ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Aone Punjabi Tv ਤੇ ਮੈਂ ਹਾਂ ਮਾਨਸੂ ਅਟਵਾਲ। ਅੱਜ ਦੇ ਲਾਈਵ ਪ੍ਰੋਗਰਾਮ ਦੇ ਵਿੱਚ ਮੈਂ ਆਪ ਸਭ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦੀ ਜਿਹੜੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਿੱਚ ਫਿਰ ਤੋਂ ਜਿਹੜੀ ਖੁਸ਼ੀਆਂ ਨੇ ਉਹ ਆਈਆਂ ਨੇ। ਇੱਥੇ ਸਿੱਧੂ ਮੂਸੇਵਾਲਾ ਦੇ ਜਿਹੜੇ ਪ੍ਰਸ਼ੰਸਕ ਨੇ, ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਲਈ ਵੀ ਇੱਥੇ ਵੱਡੀ ਜਿਹੜੀ ਖਬਰ ਹੈ ਕਿ ਸਿੱਧੂ ਮੂਸੇਵਾਲਾ ਦੇ ਘਰ ਫਿਰ ਤੋਂ ਖੁਸ਼ੀਆਂ ਆਈਆਂ ਨੇ। ਫਿਰ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਮਾਤਾ ਚਰਨ ਕੌਰ ਤੇ ਬਲਕੌਰ ਸਿੰਘ ਸਿੱਧੂ ਦੇ ਘਰ ਬੇਟੇ ਨੇ ਜਨਮ ਲਿਆ ਹੈ। ਤੇ ਇੱਥੇ ਸਭ ਤੋਂ ਵੱਡੀ ਜਿਹੜੀ ਇਹ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ, ਟੈਲੀਵਿਜ਼ਨਾਂ ਤੇ ਖਬਰਾਂ ਆ ਰਹੀਆਂ ਨੇ ਕਿ ਸਿੱਧੂ ਮੂਸੇਵਾਲਾ ਦੇ ਘਰ ਫਿਰ ਤੋਂ ਜਿਹੜੀ ਖੁਸ਼ੀਆਂ ਨੇ ਉਹਨਾਂ ਨੇ ਦਸਤਕ ਦਿੱਤੀ ਹੈ। ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ, ਉਹਨਾਂ ਦੇ ਜਿਹੜੇ ਪ੍ਰਸ਼ੰਸਕ ਨੇ, ਉਹਨਾਂ ਦੇ ਲਈ ਵੀ ਕਿਤੇ ਨਾ ਕਿਤੇ ਇੱਕ ਜਿਹੜੀ ਇਹ ਖੁਸ਼ਨੁਮਾ ਖਬਰ ਨਿਕਲ ਕੇ ਅੱਜ ਸਵੇਰੇ ਸਵੇਰੇ ਹੀ ਜਿਹੜੀ ਸਾਹਮਣੇ ਆਈ ਹੈ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਛੋਟਾ ਭਰਾ ਹੈ ਉਸਨੇ ਜਨਮ ਲੈ ਲਿਆ ਹੈ। ਤੇ ਤੁਸੀਂ ਇਸ ਖਬਰ ਤੋਂ ਕਿੰਨੇ ਕੁ ਜ਼ਿਆਦਾ ਖੁਸ਼ ਹੋ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਣਾ। ਤੇ ਸਾਡੇ ਲਈ ਵੀ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦਾ ਹੈ ਕਿ ਤੁਸੀਂ ਕੀ ਸੋਚਦੇ ਹੋ ਇਹਨਾਂ ਖਬਰਾਂ ਦੇ ਬਾਰੇ। ਹਾਂਜੀ, ਤਾਂ ਇੱਥੇ ਗੱਲ ਕਰਾਂਗੇ ਕਿ ਦੇਖੋ ਸਿੱਧੂ ਮੂਸੇਵਾਲਾ ਦਾ ਕਿਤੇ ਨਾ ਕਿਤੇ ਦੇਖੋ ਉਹਨਾਂ ਦਾ ਜਿਹੜਾ ਕਤਲ ਸੀ ਗੈਂਗਸਟਰਵਾਦ ਦੇ ਜ਼ਰੀਏ ਇੱਥੇ ਹੋਇਆ ਸੀ, ਕਿਉਂਕਿ ਆਪਾਂ ਸਭ ਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਮਰਡਰ ਹੋਇਆ ਸੀ ਕਿੰਨਾ ਜ਼ਿਆਦਾ ਦੇਖੋ ਉਸ ਚੀਜ਼ ਨੇ ਸਿੱਧੂ ਮੂਸੇਵਾਲਾ ਦੇ ਜਿਹੜੇ ਪ੍ਰਸ਼ੰਸਕ ਸੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਜਿਹੜਾ ਦਿਲ ਹੈ ਉਹ ਬਹੁਤ ਜ਼ਿਆਦਾ ਤੋੜਿਆ ਸੀ। ਤੇ ਹੁਣ ਪ੍ਰਸ਼ੰਸਕਾਂ ਦੇ ਲਈ ਇੱਥੇ ਇੱਕ ਵੱਡੀ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਪਰਿਵਾਰ ਹੈ ਉਸ ਦੇ ਵਿੱਚ ਦੁਬਾਰਾ ਖੁਸ਼ੀਆਂ ਆਈਆਂ ਨੇ, ਦੁਬਾਰਾ ਖੁਸ਼ੀਆਂ ਨੇ ਉਹਨਾਂ ਦੇ ਪਰਿਵਾਰ 'ਚ ਦਸਤਕ ਦਿੱਤੀਆਂ ਨੇ। ਤੇ ਇੱਥੇ ਹੁਣ ਜਿਹੜੇ ਉਹਨਾਂ ਦੇ ਫੈਨਸ ਨੇ, ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਇੱਥੇ ਛੋਟਾ ਸਿੱਧੂ ਮੂਸੇਵਾਲਾ ਜਿਹੜਾ ਹੈ ਉਸੀ ਦਾ ਹੀ ਇੱਥੇ ਜਨਮ ਹੋਇਆ ਹੈ। ਤੇ ਇੱਥੇ ਪ੍ਰਸ਼ੰਸਕ ਵੀ ਲਗਾਤਾਰ ਉਹਨਾਂ ਨੂੰ ਜਿਹੜੀ ਵਧਾਈਆਂ ਨੇ ਉਹ ਦੇ ਰਹੇ ਨੇ। ਤੇ ਇਸੇ ਦੇ ਚੱਲਦੇ ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਅਸੀਂ ਪਹਿਲਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਮੈਡਮ, ਖਰੜ ਤੋਂ ਜੀ।
ਹਾਂਜੀ, ਬਹੁਤ ਬਹੁਤ ਸਵਾਗਤ ਕਰਦੀ ਹਾਂ ਸਰ ਤੁਹਾਡਾ Aone Punjabi Tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਅੱਜ ਦੀ ਸਭ ਤੋਂ ਵੱਡੀ ਜਿਹੜੀ ਖਬਰ ਸਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗਾਇਕ ਸਿੱਧੂ ਮੂਸੇਵਾਲਾ ਦੇ ਪਰਿਵਾਰ ਦੇ ਵਿੱਚ ਫਿਰ ਤੋਂ ਜਿਹੜੀ ਖੁਸ਼ੀਆਂ ਨੇ ਉਹ ਆਈਆਂ ਨੇ, ਕੀ ਕਹਿਣਾ ਚਾਹੋਗੇ?
ਹਾਂ ਬਿਲਕੁਲ ਮੈਡਮ, ਬਿਲਕੁਲ। ਪਹਿਲਾਂ ਤਾਂ ਦੇਖੋ ਅਹ, ਸਾਡੇ ਵੱਲੋਂ ਜੀ ਸਿੱਧੂ ਫੈਮਿਲੀ ਨੂੰ ਬਹੁਤ ਬਹੁਤ ਜੀ।
ਹੂੰ ਜੀ ਜੀ
ਤੇ ਦੂਜੀ ਗੱਲ ਅਸੀਂ ਮੈਡਮ ਕਰਦੇ ਹੁੰਦੇ ਹਾਂ ਵੀ ਦੇਖੋ, ਪਰਮਾਤਮਾ ਵੱਲੋਂ ਜਾਂ ਸਰਕਾਰਾਂ ਵੱਲੋਂ
ਹੂੰ
ਲੋੜਵੰਦ ਨੂੰ ਚੀਜ਼ ਮਿਲਣੀ ਚਾਹੀਦੀ ਹੈ।
ਜੀ
ਦੇਖੋ, ਇਹ ਨਹੀਂ ਹੁੰਦਾ ਵੀ ਅਸੀਂ ਅਹ, ਪੈਸਾ ਹੀ ਸਾਡੀ ਸਾਰਾ ਕੁਝ ਹੁੰਦਾ, ਵੀ ਪੈਸੇ ਬਿਨਾਂ ਅਸੀਂ ਕਾਸੇ ਦੇ ਨਹੀਂ ਜੀ ਹੈ, ਹੋਰ ਚੀਜ਼ਾਂ ਦੀ ਵੀ ਜਿਹੜੀ ਸਾਨੂੰ ਜ਼ਰੂਰਤ ਹੁੰਦੀ ਹੈ।
ਹੂੰ ਜੀ ਹੂੰ
ਦੇਖੋ, ਪ੍ਰਮਾਤਮਾ ਨੇ ਸੁਣੀ ਆ ਉਹਨਾਂ ਦੀ, ਦੇਖੋ ਜ਼ਰੂਰਤ ਸੀਗੀ, ਕਿਉਂਕਿ ਉਹਨਾਂ ਦਾ ਜਿਹੜਾ ਜਵਾਨ ਪੁੱਤ ਸੀ ਉਹ ਕਿਤੇ ਨਾ ਕਿਤੇ ਇਹਨਾਂ ਜ਼ਾਲਮਾਂ ਲੋਕਾਂ ਦੇ ਹੱਥੋਂ ਕਿਤੇ ਨਾ ਕਿਤੇ ਮਾਰਿਆ ਗਿਆ ਸੀ।
ਜੀ ਜੀ ਬਿਲਕੁਲ।
ਦੇਖੋ, ਬਹੁਤ ਵਧੀਆ ਗੱਲ ਹੈ, ਬੱਚੇ ਨੇ ਜਨਮ ਦਿੱਤਾ, ਚਾਹੇ ਉਹ ਧੀ ਦੇ ਰੂਪ ਚ ਆਉਂਦੀ, ਚਾਹੇ ਉਹ ਪੁੱਤ ਦੇ ਰੂਪ ਚ ਆਇਆ।
ਹੂੰ
ਪੁੱਤ ਦੇ ਰੂਪ ਚ ਆਇਆ ਤਾਂ ਸਮਝ ਲਓ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਉਹਨਾਂ ਦੀ ਇੰਨੀ ਸੁਣ ਲਈ ਵੀ ਦੁਬਾਰੇ ਜਿਹੜਾ ਰਿਪੀਟਲੀ ਕਿਤੇ ਨਾ ਕਿਤੇ ਸਿੱਧੂ ਆ ਜਿਹੜਾ ਮੂਸੇ ਵਾਲਾ ਉਹ ਵਾਪਸ ਘਰ ਦੇ ਵਿੱਚ ਆਇਆ।
ਹੂੰ ਜੀ ਬਿਲਕੁਲ। ਦੇਖੋ, ਉਹਨਾਂ ਦੇ ਪ੍ਰਸ਼ੰਸਕਾਂ ਵੱਲੋਂ ਲਗਾਤਾਰ ਇੱਥੇ ਸ਼ਰਮਾ ਜੀ ਕਿਹਾ ਜਾ ਰਿਹਾ ਹੈ ਕਿ ਇੱਥੇ ਸ਼ੁਭਦੀਪ ਦਾ ਹੀ ਜਨਮ ਜਿਹੜਾ ਹੈ ਦੁਬਾਰਾ ਉਹਨਾਂ ਦੀ ਹਵੇਲੀ ਦੇ ਵਿੱਚ ਹੋਇਆ ਹੈ।
ਬਿਲਕੁਲ ਮੈਡਮ, ਦੇਖੋ ਜ਼ਰੂਰਤ ਮੈਂ ਕਿਉਂ ਕਹਿੰਦਾ ਸੀ ਵੀ ਜ਼ਰੂਰਤਮੰਦ, ਕਿਉਂਕਿ ਜਵਾਨ ਪੁੱਤ ਘਰੋਂ ਚਲੇ ਜਾਣਾ, ਇੱਕੋ ਇੱਕ ਪੁੱਤ ਹੋਣਾ, ਤੇ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਕਮੀਆਂ ਜਾਂ ਜਿਹੜੀਆਂ ਉਹਦੀਆਂ ਖੁਸ਼ੀਆਂ ਸੀਗੀਆਂ ਹਰ ਟਾਈਮ ਉਹਨਾਂ ਨੂੰ ਰੜਕਦੀਆਂ ਸੀ,
ਜੀ ਜੀ ਹੂੰ ਜੀ ਬਿਲਕੁਲ।
ਮਾਤਾ ਪਿਤਾ ਨੂੰ ਰੜਕਦੀਆਂ ਸੀ ਜੀ।
ਹੂੰ
ਕਿਉਂਕਿ ਹੁਣ ਉਹ ਬੱਚਾ ਆਇਆ ਤਾਂ ਕਿਤੇ ਨਾ ਕਿਤੇ ਜ਼ਖਮਾਂ ਤੇ ਮੱਲਮ ਲੱਗੂਗਾ ਜਾਂ ਜ਼ਖਮ ਸੁੱਕਣਗੇ, ਜ਼ਖਮ ਖਤਮ ਹੋ ਜਾਊਗਾ। ਦੇਖੋ, ਇੱਕ ਪੁੱਤ ਗਿਆ ਜਿਹਨੂੰ ਮਾਂ ਨੇ ਨੌ ਮਹੀਨੇ ਚ ਪੇਟ ਚ ਰੱਖਿਆ ਸੀਗਾ, ਭੁੱਲਣਾ ਤਾਂ ਨਹੀਂ ਹੁੰਦਾ ਕਦੇ, ਲੇਕਿਨ ਕਿਤੇ ਨਾ ਕਿਤੇ ਜਦੋਂ ਏਦਾਂ ਪ੍ਰਮਾਤਮਾ ਦੀ ਕੋਈ ਥੋੜ੍ਹੀ ਜਿਹੀ ਕਿਰਪਾ ਹੋ ਜਾਂਦੀ ਹੈ ਤਾਂ ਉਸ ਦਰਦ ਨੂੰ ਸਹਿਣ ਵਾਸਤੇ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਬਹੁਤ ਵਧੀਆ ਉਹਨਾਂ ਦੀ ਸੁਣੀ ਹੈ।
ਹੂੰ ਜੀ ਹੂੰ
ਸਾਨੂੰ ਬਹੁਤ ਬਹੁਤ ਖੁਸ਼ੀ ਹੈ।
ਜੀ ਬਿਲਕੁਲ। ਤੇ ਕੀ ਕਹਿਣਾ ਚਾਹੋਗੇ ਸਰ, ਦੇਖੋ ਸਿੱਧੂ ਮੂਸੇਵਾਲਾ ਦੀ ਜੇਕਰ ਆਪਾਂ ਗੱਲ ਕਰੀਏ, ਲੱਖਾਂ ਦੀ ਤਾਦਾਦ 'ਚ ਜਿਹੜੇ ਉਹਨਾਂ ਦੇ ਲੱਖਾਂ ਕਰੋੜਾਂ ਮਿਲੀਅਨਾਂ ਦੇ ਵਿੱਚ ਉਹਨਾਂ ਦੇ ਫੈਨ ਸੀਗੇ, ਨਾ ਸਿਰਫ ਇੰਡੀਆ ਬਲਕਿ ਗਲੋਬਲ ਲੈਵਲ ਦੇ ਉਹ ਸਟਾਰ ਸੀ। ਇੱਥੇ ਕੀ ਕਹਿਣਾ ਚਾਹੋਗੇ ਕਿ ਦੇਖੋ ਜਿੰਨੇ ਵੀ ਉਹਨਾਂ ਦੇ ਫੈਨਸ ਨੇ ਉਹਨਾਂ ਦੇ ਲਈ ਇੱਥੇ ਜਿਹੜੀ ਵੱਡੀ ਖੁਸ਼ਖਬਰੀ ਹੈ ਇਹ?
ਹਾਂ ਮੈਡਮ, ਦੇਖੋ ਫੈਨਸ ਹੋਣ ਚਾਹੇ ਨਾ ਹੋਣ, ਇਸ ਤਰ੍ਹਾਂ ਜੇ ਇੱਕ ਆਮ ਇਨਸਾਨ ਦੀ ਵੀ ਗੱਲ ਕਰੀਏ ਉਹ ਵੀ ਖੁਸ਼ੀ ਮਨਾਊਗਾ ਜੀ, ਕਿਉਂਕਿ ਉਹ ਸੈਲੀਬ੍ਰਿਟੀ ਹੈ, ਗਾਇਕ, ਉਹ ਇੱਕ ਅਲੱਗ ਮੈਟਰ ਹੋ ਜਾਂਦਾ ਜੀ।
ਹੂੰ ਜੀ ਬਿਲਕੁਲ। ਹੂੰ ਹਾਂਜੀ।
ਲੇਕਿਨ ਇਨਸਾਨ ਪਹਿਲਾਂ ਤੇ ਜੀ, ਉਹ ਇਨਸਾਨ ਪਹਿਲਾਂ ਹੀ ਜੀ, ਕਿਉਂ ਇਨਸਾਨ ਅਗਰ ਕਿਸੇ ਵੀ ਇਨਸਾਨ ਦੇ ਨਾਲ ਬੀਤੀ ਹੁੰਦੀ, ਮੰਨ ਲਓ ਉਹ ਮਸ਼ਹੂਰ ਨਾ ਹੁੰਦਾ ਜੀ, ਐਕਟਰ ਨਾ ਹੁੰਦਾ ਜੀ, ਫਿਲਮਾਂ ਦੇ ਵਿੱਚ ਨਾ ਕੰਮ ਕਰਦਾ ਜਾਂ ਗਾਇਕ ਨਾ ਹੁੰਦਾ ਜੀ, ਆਮ ਨਾਰਮਲ ਫੈਮਿਲੀ ਹੁੰਦੀ ਤਾਂ ਸਾਨੂੰ ਕਿਤੇ ਨਾ ਕਿਤੇ ਫਿਰ ਵੀ ਸਾਨੂੰ ਖੁਸ਼ੀ ਹੁੰਦੀ ਸੀ, ਕਿਉਂਕਿ ਇੱਕ ਮਾਤਾ ਪਿਤਾ ਕੋਲੋਂ ਇੱਕ ਬੱਚਾ ਆ ਗਿਆ ਜਾਂ ਦੂਜੀ ਰੂਪ ਦੇ ਵਿੱਚ ਪ੍ਰਮਾਤਮਾ ਨੇ ਭੇਜ ਦੇਣਾ ਬਹੁਤ ਵੱਡੀ ਗੱਲ ਹੁੰਦੀ ਹੈ ਮੈਡਮ।
ਹੂੰ ਹੂੰ ਜੀ ਹੂੰ ਹੂੰ ਜੀ ਬਿਲਕੁਲ। ਤੇ ਦੇਖੋ ਸਰ, ਇੱਥੇ ਜਿਹੜੀ ਸਿੱਧੂ ਮੂਸੇਵਾਲਾ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ ਸਰ, ਉਹਨਾਂ ਦੇ ਨਾਲ ਵੀ ਇੱਥੇ ਥੋੜੀ ਗੱਲਬਾਤ ਕਰ ਲੈਂਦੇ ਹਾਂ।
ਜੀ ਜੀ ਜੀ।
ਹਾਂਜੀ, ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸਤਿ ਸ਼੍ਰੀ ਅਕਾਲ ਜੀ, ਸਮਾਣੇ ਤੋਂ ਬੋਲਦਾ ਜੀ ਨੇਤਰਾਮ।
ਜੀ ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ Aone Punjabi Tv ਤੇ।
ਅਹ ਬਿਲਕੁਲ ਜੀ ਬਿਲਕੁਲ ਬੀਬਾ, ਬੜੀ ਖੁਸ਼ਖਬਰੀ ਵਾਲੀ ਗੱਲ ਗੱਲ ਤੁਸੀਂ ਸੁਣਾਈ ਹੈ ਕਿ ਸਿੱਧੂ ਸਾਹਿਬ ਦੇ ਘਰੇ ਦੂਜਾ ਸਿੱਧੂ ਜਿਹੜਾ ਆ ਗਿਆ।
ਜੀ ਹੂੰ ਜੀ ਬਿਲਕੁਲ।
ਇਹ ਤਾਂ ਕਹਿ ਲਓ ਵੀ ਸ਼ੁਭ ਕ- ਸ਼ੁਭ ਸ਼ੁਭ ਹੀ ਦੁਬਾਰਾ ਆਇਆ ਹੈਗਾ ਤੇ ਸ਼ੁਭ ਦਿਨਾਂ ਨਾਲ ਵਾਸਤੇ ਹੁਣ ਸ਼ੁਰੂ ਹੋ ਗਏ ਨੇ।
ਜੀ ਬਿਲਕੁਲ। ਹੂੰ
ਤੇ ਬਈ ਆ ਜਿਹੜਾ ਦੁਖਾਂਤ ਹੋਇਆ ਸੀ ਇਹਨਾਂ ਦੇ ਪਰਿਵਾਰ 'ਚ, ਪੂਰਾ ਪੰਜਾਬ ਝੰਜੋੜਿਆ ਪਿਆ ਸੀ ਵੀ ਕਦ ਇਨਸਾਫ ਮਿਲੂਗਾ।
ਹਾਂਜੀ।
ਚਲੋ ਇਨਸਾਫ ਦਾ ਹਾਲਾ ਨਹੀਂ ਮਿਲਿਆ, ਪਰ ਘਰ ਦੇ ਵਿੱਚ ਫੇਰ ਰੌਣਕਾਂ ਹੋ ਜਾਣੀ। ਐਡੀ ਵੱਡੀ ਬਣਾਈ ਹੋਈ ਹਵੇਲੀ ਜਿਹੜੀ ਖਾਲੀ ਪਈ ਦੀ, ਸੁੰਨੀ ਪਈ ਦੀ, ਉਹਦੇ ਮੈਂ ਹੁਣ ਰੌਣਕਾਂ ਲੱਗ ਜਾਣਗੀਆਂ।
ਹੂੰ ਹੂੰ
ਪਰਮਾਤਮਾ ਦਾ ਬੜਾ ਬੜਾ ਸ਼ੁਕਰ ਹੈ ਉਸ ਅਕਾਲ ਪੁਰਖ ਦਾ, ਇਸ ਪਰਿਵਾਰ ਦੀ ਗੱਲਬਾਤ ਸੁਣ ਲਈ।
ਜੀ ਹੂੰ
ਹਾਂ
ਤੇ ਦੇਖੋ ਸਰ, ਇੱਥੇ ਸਿੱਧੂ ਮੂਸੇਵਾਲਾ ਦੇ ਜਿਹੜੇ ਫੈਨਸ ਨੇ, ਚਾਹਣ ਵਾਲੇ ਲੋਕ ਨੇ, ਲਗਾਤਾਰ ਉਹ ਵੀ ਆਪਾਂ ਨੂੰ ਇੱਥੇ ਕਮੈਂਟ ਕਰ ਰਹੇ ਨੇ ਤੇ ਵਾਰ-ਵਾਰ ਜਿਹੜੀ ਵਧਾਈਆਂ ਵੀ ਨੇ, ਬਲਕੌਰ ਸਿੱਧੂ ਤੇ ਚਰਨ ਕੌਰ ਮਾਤਾ ਜੀ ਨੂੰ ਵੀ ਇੱਥੇ ਵਧਾਈਆਂ ਦਾ ਜਿਹੜਾ ਤਾਂਤਾ ਹੈ ਲੱਗਿਆ ਹੋਇਆ ਹੈ। ਕੀ ਕਹਿਣਾ ਚਾਹੋਗੇ ਕਿ ਦੇਖੋ ਉਹਨਾਂ ਦੇ ਫੈਨਸ ਵੱਲੋਂ ਵੀ ਲਗਾਤਾਰ ਇਹੀ ਚੀਜ਼ ਕਹੀ ਜਾ ਰਹੀ ਹੈ ਕਿ ਸ਼ੁਭਦੀਪ ਦਾ ਹੀ ਦੁਬਾਰਾ ਇੱਥੇ ਜਨਮ ਹੋਇਆ ਹੈ, ਤੇ ਕੀ ਲੱਗਦਾ ਹੈ ਕਿ ਦੇਖੋ ਮਾਂ-ਬਾਪ ਐਜ਼ ਅ ਪੇਰੈਂਟਸ ਹੁਣ ਉਹ ਥੋੜੇ ਚੌਕੰਨੇ ਵੀ ਹੋ ਜਾਣਗੇ, ਕਿਉਂਕਿ ਦੇਖੋ ਸਿੱਧੂ ਮੂਸੇਵਾਲਾ ਦੀ ਜਿਹੜੀ ਮੌਤ ਹੈ ਉਹ ਕਿਤੇ ਨਾ ਕਿਤੇ ਗੈਂਗਸਟਰਵਾਦ ਦੇ ਵਿੱਚ ਹੋਈ ਹੈ।
ਬਿਲਕੁਲ, ਆਹ ਤਾਂ ਗੱਲ ਜਿਹੜੀ ਹੈਗੀ ਆ ਕਦੀ ਭੁੱਲ ਨਹੀਂ ਸਕਦੇ ਕਿੱਦਾਂ ਉਹ ਜਿਹਨੂੰ ਝੋਟਾ ਕਹਿੰਦੇ ਤੇ ਵਾਕਈ ਝੋਟਾ ਸੀ ਜਿਹੜਾ ਵਿਚਾਰਾ ਕੱਲਾ ਭਿੜ ਗਿਆ ਇਹਨਾਂ ਲੋਕਾਂ ਦੇ ਨਾਲ, ਤੇ ਇਹਨਾਂ ਨੇ ਉਹਨੂੰ ਢਾਇਆ ਇਕੱਠੇ ਹੋ ਕੇ, ਕਹਿੰਦੇ ਗਿੱਦੜਾਂ ਨੇ ਸ਼ੇਰ ਢਾਹ ਲਿਆ ਤੀ, ਇਹੋ ਜਿਹੀ ਗੱਲਬਾਤ ਕਹਿ ਸਕਦੇ ਆ।
ਜੀ। ਹੂੰ ਹੂੰ ਜੀ।
ਪਰ ਬੀਬਾ ਇਹਦੇ 'ਚ ਇੱਕ ਗੁਜ਼ਾਰਿਸ਼ ਕਰਾਂਗਾ ਸਭ ਨੂੰ, ਤੇ ਜਿੰਨੇ ਵੀ ਤੁਹਾਡੇ ਮੀਡੀਆ ਕਰਮੀ ਨੇ ਜਾਂ ਹੋਰ ਲੋਕ ਨੇ, ਬਈ ਉਹਨੂੰ ਤੰਗ ਨਾ ਕਰਿਓ ਪਰਿਵਾਰ ਨੂੰ, ਹੁਣ ਉਹਨੂੰ ਖੁਸ਼ੀਆਂ ਮਨਾਉਣ ਦਿਓ, ਉਹਨੂੰ ਪਰੇਸ਼ਾਨ ਨਾ ਕਰਿਓ ਬਾਰ-ਬਾਰ ਫੋਨ ਕਰਕੇ ਵੀ ਕੀ ਹੋਇਆ, ਕਿੱਦਾਂ ਹੋਇਆ, ਕਿੱਥੇ ਹੋਇਆ।
ਹੂੰ ਹੂੰ
ਇਹ ਸਭ ਨੂੰ ਲੱਗੀ ਜਾਊਗਾ ਪਤਾ।
ਜੀ।
ਹੁਣ ਉਹਨਾਂ ਦਾ ਸਮਾਂ ਆਇਆ, ਉਹਨਾਂ ਨੂੰ ਇੰਜੋਏ ਕਰਨ ਦਿਓ ਬਸ।
ਜੀ।
ਪਰਮਾਤਮਾ ਉਹਨਾਂ ਨੂੰ ਹੋਰ ਤਰੱਕੀਆਂ ਦੇਵੇ, ਹੋਰ ਉਹਨਾਂ ਦੇ ਘਰ 'ਚ ਖੁਸ਼ੀਆਂ ਦੇਵੇ। ਆ ਮੈਂ ਦੇਖਿਆ ਕਿ ਲੈ ਕੇ ਆਪਣਾ ਕੈਮਰਾ ਜਾਂ ਫਟਾਫਟ ਉੱਥੇ ਪਹੁੰਚ ਜਾਂਦੇ ਨੇ ਮੀਡੀਆ ਵਾਲੇ, ਤੇ ਫਿਰ ਲੋਕਾਂ ਦੀ ਜਿਹੜੀ ਪ੍ਰਾਈਵੇਸੀ ਆ ਉਹ ਕਿਤੇ ਨਾ ਕਿਤੇ ਹੁੰਦੀ ਆ।
ਹੂੰ
ਇਹ ਤਾਂ ਬਲਕੌਰ ਸਿੱਧੂ ਜੀ ਨੇ ਆਪਣੀ ਦਰਿਆ ਦਿਲੀ ਦਿਖਾ ਕੇ ਬੱਚਾ ਹੁੰਦੇ ਸਾਰ ਉਹਨਾਂ ਨੇ ਫੋਟੋ ਪਾਤੀ, ਟਵੀਟ ਕਰਤਾ ਵੀ ਦੱਸ ਦਿਆ, ਲੋਕਾਂ ਨੂੰ ਸੁਨੇਹਾ ਦੇ ਦਿਆ ਵੀ ਆਪਣੇ ਘਰਾਂ ਦੇ ਵਿੱਚ ਫਿਰ ਖੁਸ਼ੀ ਆ ਗਈ।
ਹੂੰ ਜੀ।
ਲੋਕ ਉਸ ਖੁਸ਼ੀ ਦੇ ਸ਼ਰੀਕ ਹੋਣ, ਇਕੱਠੇ ਹੋਣ, ਉਸ ਨੂੰ ਮਨਾਉਣ।
ਹੂੰ
ਬਸ ਉਹਨਾਂ ਨੂੰ ਤੰਗ ਨਾ ਕਰਿਓ ਬਈ। ਹੁਣ ਦੇਖੋ ਉਹਨਾਂ ਨੇ ਪ੍ਰਮਾਤਮਾ ਰੰਗ ਬਖਸ਼ੇ ਉਹਨਾਂ ਨੂੰ ਦੁਬਾਰਾ ਫਿਰ ਉਹਨਾਂ ਦੇ ਘਰ ਦੇ ਵਿੱਚ ਉਸੇ ਤਰ੍ਹਾਂ ਗੀਤ ਸੰਗੀਤ ਹੋਣ।
ਜੀ ਬਿਲਕੁਲ। ਦੇਖੋ ਜਦੋਂ ਆਪਾਂ ਨੂੰ ਪਤਾ ਹੁੰਦਾ ਹੈ ਕਿ ਜਦੋਂ ਕੋਰਟ ਕਚਹਿਰੀ ਦੇ ਚੱਕਰ ਖਾ ਕੇ ਵੀ ਇਨਸਾਫ ਨਾ ਮਿਲੇ ਤਾਂ ਰੱਬ ਤੇ ਆਸ ਛੱਡ ਦੇਣੀ ਚਾਹੀਦੀ ਹੈ, ਤੇ ਇੱਥੇ ਵੀ ਦੇਖੋ ਉਹੀ ਚੀਜ਼ ਕਿਤੇ ਨਾ ਕਿਤੇ ਲੱਗ ਰਹੀ ਹੈ।
ਹਾਂਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਬੀਬਾ ਵੀ ਜਦੋਂ ਕੋਰਟ ਕਚਹਿਰੀ ਦੇ ਚੱਕਰ ਖਾਣੇ ਪੈਂਦੇ ਨੇ ਤਾਂ ਫਿਰ ਬੰਦੇ ਨੂੰ ਚੇਤੇ ਆਉਂਦਾ ਕਿ ਕਿਹੜੀਆਂ ਗਲਤੀਆਂ ਹੋ ਗਈਆਂ ਮੇਰੇ ਤੋਂ, ਤਾਂ ਕਿਹੜੀਆਂ ਗਲਤੀਆਂ ਹੋ ਗਈਆਂ ਸੀ ਸਾਡੇ ਤੋਂ, ਪਰਮਾਤਮਾ ਨੇ ਐਡਾ ਵੱਡਾ ਸਾਨੂੰ ਦੁੱਖ ਦੇ ਦਿੱਤਾ।
ਹੂੰ ਜੀ। ਹੂੰ
ਇਹ ਦੁੱਖ ਕਦੀ ਖਤਮ ਤਾਂ ਨਹੀਂ ਹੋ ਸਕਦਾ। ਚਲੋ ਹਲਾ ਹੁਣ ਇਹਨਾਂ ਦੇ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਅਹ ਵੀ ਆਪਾਂ ਕਹਿ ਸਕਦੇ ਹਾਂ ਕਿ ਹੁਣ ਥੋੜਾ ਜਿਹਾ ਸੁੱਖ ਦੇ ਦਿਨ ਆਉਣਗੇ।
ਹੂੰ ਜੀ ਬਿਲਕੁਲ। ਹਾਂਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਹੈਲੋ, ਹਾਂਜੀ, ਕਾਲ ਜਿਹੜੀ ਹੈ ਉਹ ਡਿਸਕਨੈਕਟ ਹੋ ਗਈ ਹੈ ਤੇ ਆਪਾਂ ਫਿਰ ਤੋਂ ਜਿਹੜਾ ਸੰਜੀਵ ਸ਼ਰਮਾ ਜੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਹੈਲੋ।
ਹੈਲੋ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਸਰ? ਦੇਖੋ ਇੱਥੇ ਮੈਂ ਗੱਲ ਕਰ ਰਹੀ ਸੀ ਕਿ ਕੀ ਲੱਗਦਾ ਹੈ ਕਿ ਦੇਖੋ ਐਜ਼ ਅ ਪੇਰੈਂਟਸ ਹੁਣ ਜਿਹੜਾ ਬੱਚਾ ਉਹਨਾਂ ਦੇ ਘਰ ਆਇਆ ਹੈ, ਉਹਦੇ ਲਈ ਜਿਹੜੇ ਪੇਰੈਂਟਸ ਨੇ ਇੱਥੇ ਮਾਤਾ ਚਰਨ ਕੌਰ ਤੇ ਬਲਕੌਰ ਸਿੱਧੂ ਜਿਹੜੇ ਨੇ ਉਹ ਥੋੜੇ ਜ਼ਿਆਦਾ ਪ੍ਰੋਟੈਕਟਿਵ ਨਜ਼ਰ ਆਉਣਗੇ?
ਦੇਖੋ, ਆਉਣਾ ਚਾਹੀਦਾ ਮੈਡਮ,
ਜੀ ਬਿਲਕੁਲ।
ਹੋਣਾ ਚਾਹੀਦਾ।
ਹੂੰ
ਦੇਖੋ, ਮੈਂ ਜੇ ਮੈਂ ਚੈਨਲ ਤੇ ਮੈਂ ਖੁੱਲ ਕੇ ਬੋਲਦਾ, ਜਿਸ ਦਿਨ ਉਸ ਦੀ ਡੈਥ ਹੋਈ ਸੀਗੀ, ਮੈਂ ਉਸ ਦਿਨ ਵੀ ਬੋਲਿਆ ਸੀ ਵੀ ਮੈਂ ਸਿੱਧੂ ਮੂਸੇਵਾਲੇ ਦੇ ਗਾਣੇ ਨਹੀਂ ਜੀ ਸੁਣੇ, ਨਾ ਮੈਂ ਸੁਣਦਾ, ਨਾ ਮੈਂ ਲੋਕਾਂ ਵਾਂਗ ਕਹਿਣਾ ਮਰਨ ਤੋਂ ਬਾਅਦ ਵੀ ਮੈਂ ਉਹਨੂੰ ਉਹ ਗਾਣੇ ਵਧੀਆ ਗਾਉਂਦਾ ਸੀ, ਉਹ ਕਰਦਾ ਸੀ।
ਹਾਂਜੀ। ਹੂੰ ਹੂੰ ਜੀ।
ਲੇਕਿਨ ਅਸੀਂ ਇਨਸਾਨੀਅਤ ਤੌਰ ਤੇ ਗੱਲ ਕਰਦੇ ਹਾਂ ਜੀ।
ਹੂੰ
ਅਸੀਂ ਮੈਂ ਸ਼ੁਰੂ ਤੋਂ ਕਹਿੰਦਾ ਸੀ ਵੀ ਅਗਰ ਉਹਨਾਂ ਦੇ ਮਾਤਾ ਪਿਤਾ ਜਦੋਂ ਉਹਨੂੰ ਧਮਕੀ ਆ ਰਹੀ ਸੀ ਜਾਂ ਲੱਗ ਰਿਹਾ ਸੀ ਬੱਚਾ ਕਿਤੇ ਨਾ ਕਿਤੇ ਉਹ ਉਹਨਾਂ ਲੋਕਾਂ ਵੱਲ ਵੱਧ ਰਿਹਾ ਹੈ, ਕਿਉਂਕਿ ਮੈਡਮ ਪਤਾ ਲੱਗ ਜਾਂਦਾ ਜੀ, ਪਤਾ ਲੱਗ ਜਾਂਦਾ ਜੀ।
ਹੂੰ ਹੂੰ
ਪਿਤਾ ਨੂੰ ਵੀ ਪਤਾ ਸੀ ਵੀ ਧਮਕੀਆਂ ਆ ਰਹੀਆਂ, ਪਿਤਾ ਜੀ ਨੂੰ ਵੀ ਕਈ ਵਾਰ ਧਮਕੀਆਂ ਆਈਆਂ, ਪਰ ਉਹਨਾਂ ਨੇ ਰੋਕਣ ਦੀ ਬਜਾਏ ਜਾਂ ਉਹਨੂੰ ਸਿਕਿਉਰ ਕਰਨ ਦੀ ਬਜਾਏ ਕਿਤੇ ਨਾ ਕਿਤੇ ਨਾਲ ਜਿਹਨੂੰ ਜਦ ਕਹਿੰਦਾ ਥਾਪੜਾ ਹੁੰਦੀ ਹੈ ਵੀ ਮਾਤਾ ਪਿਤਾ ਦਾ ਸਹਿਯੋਗ ਹੁੰਦਾ ਸੀ, ਇਹਨੇ ਕਹਿੰਦੇ ਦਿੱਤਾ ਹੈ, ਲੇਕਿਨ ਕਿਤੇ ਨਾ ਕਿਤੇ ਉਹ ਚੀਜ਼ ਹੋਈ ਹੈ ਤਦ ਜਾ ਕੇ ਉਹਨਾਂ ਕੰਮਾਂ ਵੱਲ ਵਧਿਆ।
ਜੀ। ਹੂੰ
ਅਗਰ ਉਹ ਗਾਇਕੀ ਦੇ ਹਿਸਾਬ ਨਾਲ ਚੱਲਦਾ ਤਾਂ ਮੈਡਮ ਸਾਨੂੰ ਨਹੀਂ ਸੀ ਲੱਗਦਾ ਵੀ ਬਾਕੀ ਗਾਇਕਾਂ ਜਿਹੜੇ ਮਸ਼ਹੂਰ ਹੋ ਕੇ ਉਹ ਮਾਰੇ ਜਾਂਦੇ ਆ ਜੀ।
ਹੂੰ ਜੀ। ਤੇ ਕੀ ਲੱਗਦਾ ਹੈ, ਦੇਖੋ ਹਾਂਜੀ ਉਹੀ ਗੱਲ ਹੈ ਕਿ ਇੱਥੇ ਕਿਤੇ ਨਾ ਕਿਤੇ ਉਹ ਗੱਲਾਂ ਨੂੰ ਇੱਥੇ ਅ, ਜਿਹੜਾ ਨਜ਼ਰਅੰਦਾਜ਼ ਕੀਤਾ ਗਿਆ ਸੀ, ਹੁਣ ਉਹ ਬਿਲਕੁਲ ਇੱਥੇ ਗੌਰ ਦੇ ਵਿੱਚ ਰੱਖੀਆਂ ਜਾਣਗੀਆਂ।
ਸਾਡੀ ਗਲਤੀ ਹੁੰਦੀ ਹੈ। ਹਾਂ, ਬਿਲਕੁਲ ਰੱਖਣੀਆਂ ਚਾਹੀਦੀਆਂ ਸੀ। ਮੈਂ ਤਾਂ ਦੇਖੋ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਵੀ ਅਗਰ ਉਹ ਚੀਜ਼ਾਂ ਗੌਰ 'ਚ ਰੱਖੀਆਂ ਵੀ ਹੁੰਦੀਆਂ ਤੇ ਧਿਆਨ ਰੱਖ ਕੇ ਰੱਖੀਆਂ ਵੀ ਹੁੰਦੀਆਂ ਤਾਂ ਕਿਤੇ ਨਾ ਕਿਤੇ ਅੱਜ ਉਹਨਾਂ ਦਾ ਪੁੱਤ ਉਹਨਾਂ ਦੇ ਕੋਲ ਹੁੰਦਾ ਜੀ।
ਹੂੰ ਜੀ। ਹੂੰ ਜੀ।
ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਸੰਸਕਾਰ ਨਹੀਂ ਚੰਗੇ ਦਿੱਤੇ ਜਾਂ ਸੰਸਕਾਰਾਂ 'ਚ ਨਹੀਂ ਸੀ। ਦੇਖੋ, ਸੰਸਕਾਰੀ ਸੀ, ਸੰਸਕਾਰੀ ਸੀ, ਸੰਸਕਾਰਾਂ ਦੇ ਵਿੱਚ ਸੀ।
ਹੂੰ ਹੂੰ
ਐਡਾ ਵੱਡਾ ਸਟਾਰ ਸੀ, ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਜੀ, ਇਸ ਤੋਂ ਵੱਡੇ ਸੰਸਕਾਰ ਕੀ ਹੋਣਗੇ ਜੀ।
ਜੀ।
ਲੇਕਿਨ ਕਿਤੇ ਨਾ ਕਿਤੇ ਕੁਝ ਗਲਤੀਆਂ ਜਾਂ ਕੁਝ ਜਿਹਨੂੰ ਕਹਿੰਦੇ ਨੇ ਅਸੀਂ ਜਿਹਨੂੰ ਕਹਿੰਦੇ ਇਗਨੋਰ ਕਰ ਦੇਣਾ ਜਾਂ ਫਿਰ ਉਸ ਚੀਜ਼ ਵੱਲ ਗੌਰ ਨਹੀਂ ਕਰਨੀ ਵੀ ਚਲੋ ਕੋਈ ਨਹੀਂ ਸਾਡਾ ਬੱਚਾ ਹੈ, ਅਗਰ ਕੋਈ ਗੱਲ ਨਹੀਂ ਗੋਲੀਆਂ ਪਿਸਤੌਲਾਂ ਪਿਸਤੌਲਾਂ ਬੰਦੂਕਾਂ ਦੀ ਗੱਲ ਕਰਦਾ ਕੋਈ ਗੱਲ ਨਹੀਂ।
ਹੂੰ ਹੂੰ
ਲੇਕਿਨ ਇਹਨਾਂ ਚੀਜ਼ਾਂ ਤੋਂ ਸੋਚਣਾ ਚਾਹੀਦਾ ਵੀ ਇਹ ਚੀਜ਼ਾਂ ਕਿਤੇ ਨਾ ਕਿਤੇ ਇਹ ਸ਼ੌਂਕ ਕਿਤੇ ਨਾ ਕਿਤੇ ਬੰਦੇ ਦੀ ਜਾਨ ਲੈ ਸਕਦਾ। ਉਹ ਚੀਜ਼ਾਂ ਤੱਕ ਅਗਰ ਪਹੁੰਚਦੇ ਜਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਤਾਂ ਸ਼ਾਇਦ ਅੱਜ ਉਹ ਪੁੱਤ ਬਾਪ ਇਹਨਾਂ ਦੇ ਵਿੱਚ ਹੁੰਦਾ ਜੀ।
ਜੀ। ਜੀ ਬਿਲਕੁਲ। ਤਾਂ ਸ਼ਾਇਦ ਅੱਜ ਸਿੱਧੂ ਮੂਸੇਵਾਲਾ ਇਸ ਦੁਨੀਆ ਦੇ ਵਿੱਚ ਹੁੰਦੇ, ਆਪਣੇ ਫੈਨਸ ਦੇ ਵਿੱਚ ਹੁੰਦੇ, ਆਪਣੇ ਮਾਪੇ ਜਿਹੜੇ ਨੇ ਉਹਨਾਂ ਦੇ ਵਿਚਕਾਰ ਹੁੰਦੇ।
ਬਿਲਕੁਲ ਮੈਡਮ, ਦੇਖੋ ਗਾਇਕ ਸਟਾਰ ਬਣ ਜਾਂਦੇ ਆ, ਗਾਇਕ ਕਰੋੜਾਂ ਕਰੋੜਾਂ ਅਰਬਾਂ ਅਰਬਾਂ ਰੁਪਏ ਬਣਾ ਕੇ ਦੁਨੀਆ ਤੋਂ ਚਲੇ ਵੀ ਜਾਂਦੇ, ਉਹਨਾਂ ਦੇ ਜਿਹੜੀਆਂ ਸੱਤ ਪੁਸ਼ਤਾਂ ਪਿੱਛੇ ਪੈਸਾ ਵੀ ਖਾਂਦੀਆਂ ਰਹਿੰਦੀਆਂ, ਪਰ ਕੋਈ ਜ਼ਰੂਰੀ ਤਾਂ ਨਹੀਂ ਹੁੰਦਾ ਵੀ ਉਹ ਹਿੱਟ ਹੋਣ ਤੋਂ ਬਾਅਦ ਉਹਨੂੰ ਮਾਰ ਦਿੰਦੇ ਆ ਜੀ।
ਹੂੰ ਜੀ। ਹੂੰ ਹੂੰ
ਲੇਕਿਨ ਉੱਥੇ ਤੱਕ ਪਹੁੰਚਣਾ ਜਾਂ ਉਹਨਾਂ ਦੇ ਲੋਕਾਂ ਦੇ ਵਿੱਚ ਐਂਟਰੀ ਕਰ ਜਾਣੀ ਜਾਂ ਉਹਨਾਂ ਲੋਕਾਂ ਨਾਲ ਤਾਲਮੇਲ ਰੱਖਣਾ ਜਾਂ ਉਹਨਾਂ ਲੋਕਾਂ ਦੇ ਨਾਲ ਸ਼ੌਂਕ ਬਣਾ ਕੇ ਰੱਖਣਾ ਜਾਂ ਹਥਿਆਰਾਂ ਦੇ ਨਾਲ ਸ਼ੌਂਕ ਰੱਖਣਾ, ਸਾਨੂੰ ਨਹੀਂ ਜੀ ਲੱਗਦਾ ਕਿਸੇ ਹੱਦ ਤੱਕ ਠੀਕ ਹੁੰਦਾ ਜੀ ਇਹ।
ਜੀ। ਹੂੰ ਜੀ ਬਿਲਕੁਲ। ਤੇ ਇੱਥੇ ਸਰ ਹੁਣ ਕੀ ਲੱਗਦਾ ਹੈ ਕਿ ਦੇਖੋ ਨਵਾਂ ਜਿਹੜਾ ਬੱਚਾ ਉਹਨਾਂ ਦੇ ਘਰ ਆਇਆ ਹੈ, ਬਹੁਤ ਜਿਹੜੀ ਇਹ ਖੁਸ਼ੀ ਦੀ ਖਬਰ ਹੈ ਕਿ ਸਿੱਧੂ ਮੂਸੇਵਾਲਾ ਦੀ ਜਿਹੜੀ ਹਵੇਲੀ ਜੋ ਕਿ ਉਹਨਾਂ ਦੀ ਮੌਤ ਤੋਂ ਬਾਅਦ ਸੁੰਨੀ ਪੈ ਗਈ ਸੀ ਤੇ ਹੁਣ ਫਿਰ ਤੋਂ ਉੱਥੇ ਕਿਲਕਾਰੀਆਂ ਗੂੰਜ ਰਹੀਆਂ ਨੇ, ਤੇ ਉੱਥੇ ਜਿਹੜਾ ਹੁਣ ਫਿਰ ਤੋਂ ਕੀ ਲੱਗਦਾ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਮਾਪੇ ਨੇ ਉਹ ਫਿਰ ਤੋਂ ਸਿੱਧੂ ਮੂਸੇਵਾਲਾ ਦੇ ਬਚਪਨ ਨੂੰ ਇੱਥੇ ਜੀਣਗੇ?
ਬਿਲਕੁਲ ਮੈਡਮ, ਦੇਖੋ ਜਿਹੜਾ ਦੁੱਖ ਦਰਦ ਉਹ ਲੈ ਕੇ ਚੱਲ ਰਹੇ ਸੀਗੇ, ਦੇਖੋ ਜਦ ਤੋਂ ਉਹਦੀ ਡੈਥ ਹੋਈ ਆ ਹੁਣ ਤੱਕ ਸਾਨੂੰ ਨਹੀਂ ਜੀ ਲੱਗਦਾ ਉਹਨਾਂ ਨੇ ਕਦੇ ਸੁੱਖ ਦਾ ਸਾਹ ਲਿਆ ਹੋਊਗਾ ਜੀ।
ਹੂੰ ਜੀ ਜੀ।
ਹਰ ਹਰ ਗੱਲ ਦੇ ਵਿੱਚ, ਹਰ ਆਵਾਜ਼ ਦੇ ਵਿੱਚ ਉਹਨਾਂ ਦੇ ਦਰਦ ਜਾਂ ਉਹਨਾਂ ਦੇ ਦਿਲ ਦੇ ਵਿੱਚ ਦਰਦ ਸੀ ਜੀ।
ਹੂੰ ਹਾਂਜੀ।
ਕਿਤੇ ਨਾ ਕਿਤੇ ਚਲੋ ਉਹ ਦਰਦ ਇੰਨਾ ਡੂੰਘੀ ਸੱਟ ਲੱਗੀ ਆ, ਦੇਖੋ ਉਹ ਫੱਟ ਭਰਦੇ ਨਹੀਂ ਜਾਂ ਉਹ ਸੱਟ ਰਾਜੀ ਨਹੀਂ ਹੋ ਸਕਦੀ, ਲੇਕਿਨ ਉਹ ਕਿਤੇ ਨਾ ਕਿਤੇ ਉਹਦਾ ਦਰਦ ਕਮ ਘੱਟ ਘੱਟ ਕਰਨ ਵਾਸਤੇ ਜਾਂ ਉਹਨੂੰ ਦਰਦ ਨੂੰ ਦਬਾਉਣ ਵਾਸਤੇ ਪ੍ਰਮਾਤਮਾ ਨੇ ਦਵਾਈ ਦੇਤੀ ਵੀ ਕਿਤੇ ਨਾ ਕਿਤੇ ਤੁਹਾਡਾ ਦਰਦ ਆ ਜਿਹੜਾ ਘੱਟ ਜੂਗਾ ਉਹ।
ਹੂੰ ਜੀ। ਤੇ ਕੀ ਲੱਗਦਾ ਹੈ ਕਿ ਦੇਖੋ ਹੁਣ ਇੱਥੇ ਨਵੀਂ ਜ਼ਿੰਦਗੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ, ਤੇ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੁਣ ਸਿੱਧੂ ਮੂਸੇਵਾਲਾ ਦੇ ਘਰ ਛੋਟਾ ਜਿਹਾ ਬੱਚਾ ਆਇਆ ਹੈ, ਉਹ ਵੀ ਇੱਥੇ ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਇੱਥੇ ਜਿਹੜੇ ਮਾਂ-ਬਾਪ ਨੇ ਉਹ ਉਹਨੂੰ ਇਹੀ ਜ਼ਿੰਦਗੀ ਦੇਣਗੇ? ਮਤਲਬ ਕਿ ਸਿੰਗਿੰਗ ਲਾਈਨ ਦੀ ਜਿਹੜੀ ਆਪਾਂ ਗੱਲ ਇੱਥੇ ਕਰ ਰਹੇ ਹਾਂ ਕਿ ਸਿੱਧੂ ਮੂਸੇਵਾਲਾ ਸਿੰਗਿੰਗ ਲਾਈਨ ਦੇ ਬਹੁਤ ਜ਼ਿਆਦਾ ਮਸ਼ਹੂਰ ਜਿਹੜੇ ਸਿੰਗਰ ਸੀ।
ਦੇਖੋ ਮੈਡਮ, ਸਿੰਗਿੰਗ ਕਰਕੇ ਥੋੜ੍ਹਾ ਉਹਦੀ ਜਾਨ ਗਈ ਹੈ ਜੀ, ਗਾਇਕ ਗਾਇਕ ਹੋਣ ਕਰਕੇ ਨਹੀਂ ਜਿਹਨੂੰ ਮਾਰਿਆ ਗਿਆ, ਮਾਰਿਆ ਕਰਕੇ ਵੀ ਜਦੋਂ ਉਹਦਾ ਇੰਟਰਸਟ ਜਾਂ ਉਹਦਾ ਧਿਆਨ, ਉਹਦਾ ਕਿਤੇ ਨਾ ਕਿਤੇ ਸ਼ੌਂਕ ਜਿਹੜਾ ਉਹਨਾਂ ਲੋਕਾਂ ਵੱਲ ਸੀ ਜੋ ਸਾਡੇ ਸਮਾਜ ਤੋਂ ਉਲਟ ਹੋ ਜਾਂਦੇ ਜਾਂ ਜੋ ਅਪਰਾਧੀ ਲੋਕ ਹੁੰਦੇ ਆ ਜੀ, ਉਧਰ ਨੂੰ ਉਹਦਾ ਝੁਕਾਅ ਹੋਣਾ, ਉਧਰ ਨੂੰ ਉਹਦਾ ਸ਼ੌਂਕ ਜਾਣਾ, ਕਿਤੇ ਨਾ ਕਿਤੇ ਬਲਕੌਰ ਸਿੰਘ ਨੂੰ ਸੋਚ ਲੈਣਾ ਚਾਹੀਦਾ ਸੀ ਵੀ ਮੇਰੇ ਬੇਟੇ ਦੇ ਮਗਰ ਲੋਕ ਲੱਗੇ ਹੋਏ ਆ ਜਾਂ ਲੋਕ ਇਹਨੂੰ ਮਾਰਨ ਨੂੰ ਫਿਰਦੇ ਆ, ਜਾਂ ਇਹਦਾ ਸ਼ੌਂਕ ਹਥਿਆਰਾਂ ਵੱਲ ਆ, ਇਹਦਾ ਸ਼ੌਂਕ ਕਿਤੇ ਨਾ ਕਿਤੇ ਇਹੋ ਜਿਹੇ ਲੋਕਾਂ ਨਾਲ ਜੋ ਸਮਾਜ ਤੋਂ ਉਲਟ ਚੱਲਦੇ ਆ, ਕਿਤੇ ਨਾ ਕਿਤੇ ਉਸੇ ਚੀਜ਼ ਦਾ ਜਿਹੜਾ ਧਿਆਨ 'ਚ ਰੱਖਿਆ ਜਾਂਦਾ ਤਾਂ ਸ਼ਾਇਦ ਮੈਂ ਦੁਬਾਰੇ ਫੇਰ ਕਹੂੰਗਾ ਵੀ ਪੁੱਤ ਵਿੱਚ ਹੁੰਦਾ, ਪਰ ਕਿਤੇ ਨਾ ਕਿਤੇ ਇਹ ਨਹੀਂ ਹੈਗਾ ਵੀ ਸਿੱਧੂ ਮੂਸੇਵਾਲਾ ਗਾਇਕ ਬਣਿਆ ਸੀ ਤਾਂ ਮਾਰਿਆ ਸੀ।
ਜੀ। ਹੂੰ ਹੂੰ ਜੀ। ਹੂੰ ਜੀ। ਹੂੰ ਜੀ। ਹੂੰ
ਠੀਕ ਆ, ਉਹ ਬੱਚੇ ਦਾ ਜਦੋਂ ਬੱਚਾ ਵੱਡਾ ਹੋਊਗਾ, ਪੜ੍ਹੂਗਾ, ਲਿਖੂਗਾ, ਉੱਧਰ ਨੂੰ ਜਿੱਧਰ ਉਹਦਾ ਝੁਕਾਅ ਹੋਊਗਾ ਉਹਨੂੰ ਉੱਧਰ ਭੇਜਣਾ ਚਾਹੀਦਾ। ਫੋਰਸ ਕਰਕੇ ਨਹੀਂ ਬੱਚੇ ਨੂੰ ਉਸ ਲਾਈਨ ਤੇ ਲਿਆਉਣਾ ਚਾਹੀਦਾ ਵੀ ਤੇਰਾ ਪਿਤਾ ਗਾਇਕ ਸੀ ਤੂੰ ਗਾਇਕ ਬਣ।
ਹੂੰ ਜੀ।
ਦੇਖੋ ਉਹ ਚੀਜ਼ਾਂ ਦਾ ਧਿਆਨ ਰੱਖਣਾ ਪਊਗਾ ਇਹਨਾਂ ਨੂੰ, ਜਿੱਧਰ ਨੂੰ ਬੱਚੇ ਦਾ ਝੁਕਾਅ ਜਾਊਗਾ ਉੱਧਰ ਨੂੰ ਬੱਚੇ ਨੂੰ ਜਾਣਾ ਜਾਣ ਦੇਣਾ ਚਾਹੀਦਾ ਜੀ।
ਹੂੰ ਜੀ ਬਿਲਕੁਲ। ਤੇ ਸਭ ਤੋਂ ਵੱਡੀ ਜਿਹੜੀ ਅੱਜ ਸੋਸ਼ਲ ਮੀਡੀਆ ਤੇ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਸੀ ਸਰ ਕਿ ਸਿੱਧੂ ਮੂਸੇਵਾਲਾ ਦਾ ਜਿਹੜਾ ਛੋਟਾ ਭਰਾ ਹੈ ਉਸਨੇ ਹੁਣ ਜਨਮ ਲਿਆ। ਕੀ ਲੱਗਦਾ ਹੈ ਕਿ ਕਿੰਨਾ ਕੁ ਜ਼ਿਆਦਾ ਪ੍ਰਸ਼ੰਸਕਾਂ ਦੇ ਲਈ ਵੀ ਇਹ ਖੁਸ਼ੀ ਦੀ ਗੱਲ ਹੈ? ਜਿਹੜੇ ਪ੍ਰਸ਼ੰਸਕ ਨੇ ਉਹ ਹਮੇਸ਼ਾ ਹੀ ਦੇਖੋ ਸਿੱਧੂ ਮੂਸੇਵਾਲਾ ਦੀ ਮੌਤ ਤੋਂ ਬਾਅਦ ਵੀ ਲਗਾਤਾਰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਦੇ ਪੇਰੈਂਟਸ ਦੇ ਨਾਲ ਅਟੈਚ ਸੀ, ਉਹਨਾਂ ਦੇ ਨਾਲ ਕਾਫੀ ਜਿਹੜੀ ਉਹਨਾਂ ਦੇ ਦੁੱਖ ਦੀ ਘੜੀ ਹੋਵੇ, ਸੁੱਖ ਦੀ ਘੜੀ ਹੋਵੇ, ਹਮੇਸ਼ਾ ਜਿਹੜਾ ਪ੍ਰਸ਼ੰਸਕਾਂ ਨੇ ਉਹਨਾਂ ਦੇ ਮਾਪੇ ਦਾ ਸਾਥ ਦਿੱਤਾ ਹੈ।
ਹਾਂ ਬਿਲਕੁਲ ਉਹੀ ਦੁਆਵਾਂ ਮੈਡਮ, ਦੇਖੋ ਉਹਨਾਂ ਲੋਕਾਂ ਦੀਆਂ ਦੁਆਵਾਂ, ਉਹਨਾਂ ਫੈਨ ਦੀਆਂ ਦੁਆਵਾਂ, ਉਹਨਾਂ ਮਾਵਾਂ ਦੀਆਂ ਦੁਆਵਾਂ ਜਿਨ੍ਹਾਂ ਨੂੰ ਤਕਲੀਫ ਲੱਗੀ ਸੀ, ਹਰ ਇੱਕ ਮਾਂ ਨੂੰ ਤਕਲੀਫ ਹੋਈ ਸੀ ਵੀ ਉੱਧਰ ਦਾ ਧੀ ਪੁੱਤ ਸਾਡਾ ਵਿਆਹੁਣ ਵਾਲਾ ਹੋਵੇ, ਉੱਧਰੋਂ ਕਿਤੇ ਨਾ ਕਿਤੇ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ।
ਹੂੰ ਜੀ। ਹੂੰ
ਦੇਖੋ ਬਹੁਤ ਵੱਡਾ ਦੁੱਖ ਹੁੰਦਾ, ਸਾਰੇ ਲੋਕਾਂ ਦੀਆਂ ਦੁਆਵਾਂ ਨੇ, ਉਸ ਮਾਤਾ ਪਿਤਾ ਦੀ ਖੁਦ ਦੇ ਉਹਦੇ ਮਾਂ ਬਾਪ ਦੀਆਂ ਦੁਆਵਾਂ ਨੇ ਕਿਤੇ ਨਾ ਕਿਤੇ ਉਹ ਅੱਜ ਉਹ ਦਿਨ ਲਿਆਂਦਾ ਵੀ ਜਿਹੜੀ ਉਹ ਜ਼ਖਮ ਤੇ ਮੱਲਮ ਪੱਟੀ ਦਾ ਕੰਮ ਹੋਊਗਾ, ਮੱਲਮ ਪੱਟੀ ਦਾ ਕਿਹਾ ਸਾਨੂੰ ਤਾਂ ਲੱਗਦਾ ਵੀ ਉਹ ਜ਼ਖਮ ਸ਼ਾਇਦ ਸੁੱਕਦਾ ਸੁੱਕਦਾ ਮਤਲਬ ਠੀਕ ਹੋ ਜਾਊਗਾ, ਠੀਕ ਹੋਣਾ ਚਾਹੀਦਾ ਕਿਉਂਕਿ ਇਹ ਦਰਦ ਭਰਦੇ ਨਹੀਂ ਹੁੰਦੇ, ਫੱਟ ਭਰਦੇ ਨਹੀਂ ਹੁੰਦੇ, ਲੇਕਿਨ ਕਿਤੇ ਨਾ ਕਿਤੇ ਪ੍ਰਮਾਤਮਾ ਨੇ ਬਹੁਤ ਵੱਡਾ ਇੱਕ ਜਿਹੜਾ ਸੱਚਾਈ ਦਾ ਸਬੂਤ ਦਿੱਤਾ, ਉਹਨਾਂ ਨੂੰ ਦੁਬਾਰੇ ਬੇਟਾ ਦਿੱਤਾ, ਚਾਹੇ ਬੇਟੀ ਵੀ ਹੁੰਦੀ ਅਸੀਂ ਫਿਰ ਵੀ ਉਹਨੂੰ ਸਿੱਧੂ ਦੇ ਰੂਪ 'ਚ ਦੇਖਦੇ।
ਜੀ। ਹੂੰ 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 ਜੀ ਜੀ ਬਿਲਕੁਲ।
ਤੇ ਕੀ ਕਹਿਣਾ ਚਾਹੋਗੇ? ਦੇਖੋ, ਇਹ ਤਾਂ ਹੋਈ ਸਰ ਗੱਲ ਕਿ ਖੁਸ਼ੀਆਂ ਉਹਨਾਂ ਦੇ ਘਰ ਆਈਆਂ ਨੇ, ਪਰ ਦੂਜੇ ਪਾਸੇ ਸਿੱਧੂ ਮੂਸੇਵਾਲਾ ਦੀ ਜਦੋਂ ਮੌਤ ਹੋਈ ਸੀ, ਕੀ ਲੱਗਦਾ ਹੈ ਕਿ ਦੇਖੋ ਪ੍ਰਸ਼ਾਸਨ ਨੂੰ ਵੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਸਖਤ ਹੋਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਦੇਖੋ ਸ਼ਰੇਆਮ ਜਿਹੜੀ ਗੋਲੀਆਂ ਮਾਰ ਕੇ ਇੱਥੇ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ ਸੀ ਤੇ ਸ਼ਰੇਆਮ ਹੀ ਜਿਹੜੀ ਗੈਂਗਸਟਰਵਾਦ ਹੈ ਉਹ ਪੰਜਾਬ ਦੇ ਵਿੱਚ ਹੁੰਦੀ ਵੀ ਹੈ।
ਹਾਂ ਮੈਡਮ ਜੀ, ਮਤਲਬ ਇਹ ਚੀਜ਼ਾਂ ਦੇਖੋ, ਮੈਂ ਅਸੀਂ ਇਹ ਨਹੀਂ ਕਹਿੰਦੇ ਵੀ ਸੀਐਮ ਮਾਨ ਸਾਹਿਬ ਜਿਹੜੇ ਆ ਕਿਤੇ ਨਾ ਕਿਤੇ ਉਹ ਗਲਤ ਹੈ ਜਾਂ ਉਹ ਸਹੀ ਨਹੀਂ ਚੱਲਦੇ ਜੀ, ਲੇਕਿਨ ਲੇਕਿਨ ਮੈਡਮ ਦੇਖੋ, ਚਾਹੇ ਆਪੋਜੀਸ਼ਨ ਸੀ ਚਾਹੇ ਕੁਛ ਸੀ, ਰਾਜਨੀਤੀ ਨੂੰ ਪਿੱਛੇ ਰੱਖਦੇ ਜੀ, ਸਿਕਿਉਰਿਟੀ ਲੈਣ ਤੋਂ ਬਾਅਦ ਕੀ ਕਹਿਣ ਦੀ ਜ਼ਰੂਰਤ ਸੀ ਓਪਨਲੀ ਵੀ ਉਹਦੀ ਅਸੀਂ ਸਿਕਿਉਰਿਟੀ ਲੈ ਲਈ ਹੈ ਜੀ।
ਹੂੰ ਜੀ ਜੀ ਹੂੰ ਹੂੰ ਜੀ ਜੀ।
ਜਦੋਂ ਉਹ ਚੀਜ਼ਾਂ ਓਪਨ ਹੋਈਆਂ ਫਿਰ ਉਹਦੀ ਜਾਨ ਨੂੰ ਖਤਰਾ ਵਧਿਆ ਜੀ।
ਹੂੰ
ਅਸੀਂ ਇਹ ਨਹੀਂ ਕਹਿੰਦੇ ਵੀ ਸਿੱਧੂ ਮੂਸੇਵਾਲਾ ਇਹਦੇ ਕੋਲ ਗਨਮੈਨ ਨਹੀਂ ਸੀ, ਲੇਕਿਨ ਸਿਕਿਉਰਿਟੀ ਨਾ ਦੇਣਾ ਜਾਂ ਸਿਕਿਉਰਿਟੀ ਲੈ ਲੈਣਾ, ਉਹਨੂੰ ਜਨਤਕ ਕਰ ਦੇਣਾ, ਉਸ ਚੀਜ਼ ਦਾ ਬਹੁਤ ਵੱਡਾ ਘਾਟਾ ਪਿਆ, ਕਿਉਂਕਿ ਉਸੇ ਚੀਜ਼ ਦਾ ਫਾਇਦਾ ਉਠਾਇਆ ਉਹ ਲੋਕਾਂ ਨੇ ਵੀ ਸਿਕਿਉਰਿਟੀ ਉਹਨਾਂ ਦੀ ਵਾਪਸ ਹੋ ਗਈ, ਸਿਕਿਉਰਿਟੀ ਘੱਟ ਹੈ ਤਾਂ ਇਹਨੂੰ ਮਾਰ ਦਿਓ।
ਹੂੰ
ਮਾਰਨ ਨੂੰ ਬਹੁਤ ਦੇਰ ਪਹਿਲਾਂ ਤੋਂ ਫਿਰਦੇ ਸੀ, ਕਿਤੇ ਨਾ ਕਿਤੇ ਸਿਕਿਉਰਿਟੀ ਦੇ ਕਰਕੇ ਬਚ ਰਿਹਾ ਸੀ।
ਜੀ ਬਿਲਕੁਲ। ਹੂੰ
ਦੇਖੋ, ਇਸ ਚੀਜ਼ ਨੂੰ ਜਨਤਕ ਕਰ ਦੇਣਾ ਕਿਤੇ ਨਾ ਕਿਤੇ ਸੀਐਮ ਸਾਹਿਬ ਦੀ ਬਹੁਤ ਵੱਡੀ ਗਲਤੀ ਸੀਗੀ। ਉਹਨੂੰ ਰਾਜਨੀਤੀ ਦੇ ਹਿਸਾਬ ਨਾਲ ਦੇਖ ਲੈਣਾ ਜਾਂ ਉਹੀ ਕਿਹੜਾਂ ਜੀਆਂ ਦੀ ਗੱਲਾਂ ਕਰਨੀਆਂ ਕਿਤੇ ਨਾ ਕਿਤੇ ਉਹ ਭਾਰੀ ਪੈ ਗਈ ਹੈ ਜੀ।
ਦੇਖੋ ਹੂੰ ਜੀ ਦੇਖੋ, ਇੱਥੇ ਕਲਾਕਾਰਾਂ ਦੀ ਸਿਕਿਉਰਿਟੀ ਤੇ ਸਭ ਤੋਂ ਵੱਡੇ ਜਿਹੜੇ ਸਵਾਲ ਨੇ ਸਰ ਉਹ ਹਮੇਸ਼ਾ ਖੜੇ ਹੁੰਦੇ ਨੇ। ਇਹ ਤਾਂ ਹੋਈ ਸਿੱਧੂ ਮੂਸੇਵਾਲਾ ਦੀ ਗੱਲ, ਤੇ ਹਾਲ ਹੀ ਦੇ ਵਿੱਚ ਹੁਣ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਸ਼ਹਿਨਾਜ਼ ਗਿੱਲ ਦੇ ਪਿਤਾ ਨੂੰ ਵੀ ਜਿਹੜੀ ਧਮਕੀਆਂ ਸੀ ਉਹ ਮਿਲੀਆਂ ਸੀ ਤੇ ਉਹਨਾਂ ਵੱਲੋਂ ਵੀ ਇਹੀ ਚੀਜ਼ ਕਹੀ ਗਈ ਸੀ ਕਿ ਮੇਰੀ ਬੇਟੀ ਜਿਹੜੀ ਹੈ ਉਹ ਦੇਖੋ ਕਿਤੇ ਨਾ ਕਿਤੇ ਪਬਲਿਕ ਫੇਸ ਹੈ ਤੇ ਉਸ ਦੀ ਜਿਹੜੀ ਸਿਕਿਉਰਿਟੀ ਹੈ ਉਸ ਨੂੰ ਬਹੁਤ ਇੱਥੇ ਘੱਟ ਮਿਲੀ ਹੋਈ ਹੈ, ਸਿਕਿਉਰਿਟੀ ਨਾ ਮਾਤਰ ਹੀ ਮਿਲੀ ਹੋਈ ਹੈ ਤੇ ਸਾਨੂੰ ਡਰ ਵੀ ਲੱਗਦਾ ਹੈ ਕਿ ਸਾਡੀ ਜਿਹੜੀ ਧੀ ਹੈ ਉਹ ਜਦੋਂ ਪੰਜਾਬ ਦੇ ਵਿੱਚ ਆਉਂਦੀ ਹੈ ਤੇ ਪੰਜਾਬ ਦੇ ਮਾਹੌਲ ਤੋਂ ਜਿਹੜੇ ਮਾਪੇ ਨੇ ਸਾਰਿਆਂ ਦੇ, ਨਾ ਸਿਰਫ ਐਕਟਰਾਂ ਦੇ ਬਲਕਿ ਜਿਹੜੇ ਆਮ ਲੋਕ ਨੇ ਉਹ ਡਰਦੇ ਵੀ ਨੇ।
ਦੇਖੋ ਮੈਡਮ, ਅਸੀਂ ਤਾਂ ਸਿਕਿਉਰਟੀਆਂ ਤੋਂ ਖਿਲਾਫ ਹੈ ਜੀ।
ਜੀ।
ਅਸੀਂ ਤਾਂ ਕਹਿੰਦੇ ਕਿਸੇ ਨੂੰ ਸਿਕਿਉਰਟੀ ਨਾ ਦਿਓ, ਗਾਇਕ ਨੂੰ ਸਿਕਿਉਰਟੀ, ਆਮ ਲੋਕਾਂ ਨੂੰ ਸਿਕਿਉਰਟੀ, ਕਿਆ ਮਤਲਬ ਹੈ? ਕਿਹੜਾ ਉਹ ਉਹ ਕਿਹੜਾ ਮਤਲਬ ਇੱਕ ਗਲਤ ਕੰਮ ਕਰ ਰਿਹਾ ਜੀ, ਉਹ ਉਹਨਾਂ ਦੀ ਜਾਨ ਨੂੰ ਖਤਰਾ ਹੈ ਜੀ।
ਹੂੰ ਜੀ।
ਕਿਤੇ ਨਾ ਕਿਤੇ ਅਸੀਂ ਸੈਲੀਬ੍ਰਿਟੀ ਬਣ ਕੇ ਜਦੋਂ ਅਸੀਂ ਹੱਥ ਪੈਰ ਬਾਹਰ ਮਾਰਨ ਲੱਗਦੇ ਆ, ਜਦੋਂ ਅਸੀਂ ਗਲਤ ਰਸਤੇ ਵੱਲ ਪੈਂਦੇ ਹਾਂ ਜਾਂ ਗਲਤ ਬਿਆਨਬਾਜ਼ੀ ਕਰਦੇ ਹਾਂ, ਗਲਤ ਗਾਉਣਾ ਵਜਾਉਣਾ ਕਰਦੇ ਹਾਂ ਜਾਂ ਲੋਕਾਂ 'ਚ ਗਲਤ ਤਰੀਕੇ ਨਾਲ ਵਿਚਰਦੇ ਹਾਂ, ਮਾਰਿਆ ਉਹਨੂੰ ਜਾਂਦਾ ਜੀ, ਖਤਰਾ ਉਹਦੀ ਜਾਨ ਨੂੰ ਹੁੰਦਾ ਹੈ ਜੀ।
ਹੂੰ ਹੂੰ ਜੀ। ਹੂੰ
ਅੱਜ ਐਮਐਲਏ ਦੀ ਗੱਲ
ਹੈਲੋ। ਹੂੰ
ਉਹਨਾਂ ਨੇ ਕਿਹੜੇ ਲੋਕ ਕਿਹੜੇ ਲੋਕਾਂ ਦੇ ਕਤਲ ਕਰੇ ਹੋਏ ਜਿਹਨੂੰ ਇੰਨੀ ਇੰਨੀ ਸਿਕਿਉਰਿਟੀ ਸਿਕਿਉਰਿਟੀ ਚਲੋ ਠੀਕ ਹੈ, ਸਿਕਿਉਰਿਟੀ ਬਣਦੀ ਦੇਣੀ ਚਾਹੀਦੀ, ਜਿੱਥੇ ਸਿਕਿਉਰਿਟੀ ਬਣਦੀ ਸਰਕਾਰ ਨੂੰ ਦੇਣੀ ਚਾਹੀਦੀ ਹੈ।
ਜੀ। ਹੂੰ ਜੀ ਜੀ।
ਮੈਂ ਉਹਨਾਂ ਨੂੰ ਸਿਕਿਉਰਿਟੀ ਦੇ ਦੇਣੀ, ਮੈਂ ਕਿਸੇ ਨੂੰ ਧਮਕੀ ਦੇ ਦੇਵਾਂ, ਅੱਜ ਮੈਂ ਸਰਕਾਰ ਅੱਗੇ ਚੱਲ ਜਾਂਦਾ, ਮੈਨੂੰ ਸਿਕਿਉਰਿਟੀ ਦੇ ਦਿਓ ਜੀ, ਧਮਕੀ ਮੈਂ ਦੇ ਰਿਹਾ, ਭੁਗਤਣਾ ਸਰਕਾਰ ਨੂੰ ਪਵੇ, ਭੁਗਤਣਾ ਲੋਕਾਂ ਦੇ ਟੈਕਸ ਦੇ ਪੈਸਿਆਂ ਨੂੰ ਪਵੇ।
ਹੂੰ
ਇਹ ਚੀਜ਼ਾਂ ਦਾ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ ਮੈਡਮ।
ਹੂੰ ਜੀ ਬਿਲਕੁਲ। ਦੇਖੋ, ਇਹ ਚੀਜ਼ਾਂ ਨੂੰ ਵੀ ਧਿਆਨ ਦੇ ਵਿੱਚ ਰੱਖਣ ਦੀ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਜ਼ਰੂਰਤ ਹੈ। ਤੇ ਪੰਜਾਬ ਦੇ ਜੇਕਰ ਮਾਹੌਲ ਦੀ ਸਰ ਗੱਲ ਕਰੀਏ ਕਿ ਦੇਖੋ ਮਾਹੌਲ ਇੰਨਾ ਜ਼ਿਆਦਾ ਪੰਜਾਬ ਦਾ ਖਰਾਬ ਹੈ, ਇਸ ਵੱਲ ਵੀ ਜਿਹੜਾ ਧਿਆਨ ਹੈ ਸਰਕਾਰਾਂ ਦਾ ਨਹੀਂ ਦਿੱਤਾ ਜਾ ਰਿਹਾ ਪ੍ਰੋਪਰ ਤਰੀਕੇ ਦੇ ਨਾਲ। ਜਿਹੜਾ ਹਮੇਸ਼ਾ ਹੀ ਆਪਾਂ ਪ੍ਰਸ਼ਾਸਨਾਂ ਦੀ ਵੀ ਗੱਲ ਕਰਦੇ ਹਾਂ ਤੇ ਉਹ ਵੀ ਕਿਤੇ ਨਾ ਕਿਤੇ ਢਿੱਲੀ ਪੈ ਰਹੀ ਹੈ।
ਹਾਂ ਮੈਡਮ, ਦੇਖੋ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਨੂੰ ਸਿਕਿਉਰਿਟੀ ਨਾ ਦਿਓ ਜਾਂ ਕਿਸੇ ਨੂੰ ਸਰਕਾਰ ਨੂੰ ਸਿਕਿਉਰਿਟੀ ਨਹੀਂ ਦੇਣੀ ਚਾਹੀਦੀ।
ਹੂੰ
ਕਹਿਣ ਦਾ ਮਤਲਬ ਇਹ ਹੈ, ਜਿਹੜੇ ਬੰਦੇ ਨੂੰ ਸਿਕਿਉਰਿਟੀ ਦੇਣੀ ਹੈ ਜਾਂ ਜਿਹੜੇ ਬੰਦੇ ਦੀ ਸਰਕਾਰ ਨੇ ਸੇਫਟੀ ਕਰਨੀ ਹੈ, ਉਹਦੀ ਦੇਣ ਕਿਆ ਸਾਡੇ ਦੇਸ਼ ਨੂੰ, ਸਾਡੇ ਪੰਜਾਬ ਨੂੰ, ਲੋਕਾਂ ਨੂੰ ਜੀ।
ਜੀ। ਹੂੰ ਹਾਂਜੀ।
ਕਿਆ ਉਹਨੇ ਸਹੀ ਕਰਿਆ, ਕਿਆ ਉਹਦੇ ਪਿੱਛੇ ਗਲਤ ਲੋਕ ਲੱਗੇ ਹੋਏ ਆ। ਦੇਖੋ, ਜਿਹੜਾ ਇਹ ਗੈਂਗਸਟਰਵਾਦ ਚੱਲਦਾ ਜਾਂ ਮਾਰ ਮਰੀਆ ਚੱਲਦਾ, ਇਹਦੇ ਤੇ ਧਿਆਨ ਦੇਣਾ ਧਿਆਨ ਦੇਣ ਦੀ ਜ਼ਰੂਰਤ ਹੈ, ਨਾ ਕਿ ਲੋਕਾਂ ਨੂੰ ਸਿਕਿਉਰਿਟੀ ਵਿੱਚ ਵਾਧਾ ਕਰਨ ਦੀ ਜ਼ਰੂਰਤ ਹੈ।
ਹੂੰ ਹੂੰ
ਮੈਡਮ, ਅੱਜ ਹਿੰਦੂ ਸੈਨਾ ਵਾਲੇ ਸਿਕਿਉਰਿਟੀ ਚੱਕੀ ਫਿਰਦੇ, ਅੱਜ ਸ਼ਿਵ ਸੈਨਾ ਵਾਲੇ ਸਿਕਿਉਰਿਟੀ ਫਿਰ ਚੱਕੀ ਫਿਰਦੇ ਆ। ਦੇਖੋ, ਕਿੰਨਾ ਲੋਕਾਂ ਦਾ ਟੈਕਸਾਂ ਦਾ ਪੈਸਾ, ਉਹ ਲੋਕਾਂ ਦੀ ਸੈਲਰੀ ਜਾਂਦੀ ਹੈ, ਖਰਚਾ ਉਹਨਾਂ ਲੋਕਾਂ ਦੇ ਲੋਕ ਲੋਕਾਂ ਸਾਡੇ ਟੈਕਸ ਦੇ ਪੈਸੇ ਦਾ ਹੀ ਹੁੰਦਾ ਹੈ ਜੀ।
ਜੀ ਜੀ ਦੇਖੋ, ਜਿੱਥੇ ਜ਼ਰੂਰਤ ਹੀ ਨਹੀਂ ਹੈ ਉੱਥੇ ਸਰਕਾਰਾਂ ਜਿਹੜੀ ਸਿਕਿਉਰਿਟੀ ਹੈ ਉਹ ਵੀ ਦੇ ਕਿਤੇ ਨਾ ਕਿਤੇ ਸਰਕਾਰਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ।
ਕਿਤੇ ਨਾ ਕਿਤੇ
ਕੀ ਲੱਗਦਾ ਹੈ ਕਿ ਕਿੰਨਾ ਕੁ ਜ਼ਿਆਦਾ ਇਹ ਸਹੀ ਹੈ ਜਾਂ ਕਿੰਨਾ ਕੁ ਜ਼ਿਆਦਾ ਗਲਤ ਹੈ?
ਗਲਤ ਆ ਮੈਡਮ। ਇੱਕ ਗੁਰਸਿਮਰਨ ਮਾਂਡਾ, ਉਹ ਜਾ ਕੇ ਪਾਕਿਸਤਾਨ ਨਾਲ ਪੰਗੇ ਲੈਂਦਾ, ਉਹ ਜਾ ਕੇ ਫਲਾਣੇ ਉਹਦੇ ਨਾਲ ਪੰਗੇ ਲੈਂਦਾ, ਸਰਕਾਰ ਤੋਂ ਸਿਕਿਉਰਟੀਆਂ ਮੰਗਦਾ, ਸਰਕਾਰ ਉਹਨੂੰ ਕਦੇ ਕੁਛ ਕਰਦੇ।
ਹੂੰ ਜੀ।
ਕਿੰਨੇ ਬੰਦੇ ਉਹਦੇ ਤੇ ਲਾਏ ਆ, ਕਿੰਨੇ ਪੈਸੇ ਖਰਾਬ ਕਰ ਰਹੀ ਹੈ ਸਰਕਾਰ।
ਹੂੰ
ਕਦੇ ਦੂਆ ਇੱਕ ਅਮਿਤ ਅਰੋੜਾ ਸ਼ਿਵ ਸੈਨਾ ਦਾ, ਉਹ ਜਾ ਕੇ ਪਾਕਿਸਤਾਨ ਨੂੰ ਧਮਕੀ ਦੇ ਦਿੰਦਾ ਵੀ ਤੁਸੀਂ ਜਦੋਂ ਸ਼ੇਰ ਦੀ ਪੂੰਛ ਨੂੰ ਹੱਥ ਲਾਓਗੇ, ਸ਼ੇਰ ਦੀ ਪੂੰਛ ਨੂੰ ਹੱਥ ਤੁਸੀਂ ਹਿੰਦੁਸਤਾਨ ਨੂੰ ਪੁੱਛ ਕੇ ਲਾਉਂਦੇ ਆ ਜਾਂ ਪ੍ਰਧਾਨ ਮੰਤਰੀ ਨੂੰ ਪੁੱਛ ਕੇ ਲਾਉਂਦੇ, ਸਰਕਾਰ ਨੂੰ ਪੁੱਛ ਕੇ ਲਾਉਂਦੇ ਆ? ਜਦੋਂ ਤੁਸੀਂ ਗਾਲਾਂ ਗਾਲੀ ਹੋ ਜਾਂਦੇ ਫੇਸਬੁੱਕ ਤੇ ਆ ਕੇ, ਤੁਸੀਂ ਆਪਣੀ ਪਾਵਰ ਦਿਖਾਉਣ ਲੱਗ ਜਾਂਦੇ ਆ, ਉਹ ਤੋਂ ਬਾਅਦ ਤੁਹਾਨੂੰ ਧਮਕੀ ਆਉਂਦੇ, ਤੁਸੀਂ ਸਿਕਿਉਰਟੀ ਨੂੰ ਭੱਜਦੇ ਆ, ਸਰਕਾਰ ਜਾ ਕੇ ਸਿਕਿਉਰਟੀ ਦੇ ਦਿੰਦੀ ਹੈ।
ਜੀ। ਹੂੰ
ਇਹ ਗੱਲਾਂ ਥੋੜ੍ਹਾ ਬਣਦੀਆਂ ਮੈਡਮ।
ਜੀ ਬਿਲਕੁਲ। ਹੂੰ ਜੀ, ਦੇਖੋ, ਇਹ ਤਾਂ ਹੋਈਆਂ ਚਲੋ ਸਰਕਾਰਾਂ ਦੀਆਂ ਗੱਲਾਂ। ਤੇ ਸਰ, ਸਭ ਤੋਂ ਵੱਡੀ ਜਿਹੜੀ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਸਿੱਧੂ ਮੂਸੇਵਾਲਾ ਦੇ ਪਰਿਵਾਰ 'ਚ ਖੁਸ਼ੀਆਂ ਆਈਆਂ ਨੇ, ਇਸ ਦਾ ਇੱਕ ਹੋਰ ਸਵਾਲ ਹੈ ਸਰ ਮੇਰਾ ਕਿ ਕਿਤੇ ਨਾ ਕਿਤੇ ਦੇਖੋ, ਆਪਾਂ ਹੁਣ ਚਾਰ ਪੰਜ ਦਿਨ ਪਹਿਲਾਂ ਦੇਖਿਆ ਹੀ ਸੀ ਕਿ ਫੇਕ ਨਿਊਜ਼ ਜਿਹੜੀਆਂ ਨੇ ਲਗਾਤਾਰ ਆ ਰਹੀਆਂ ਸੀ ਤੇ ਜਿਹੜੇ ਲੋਕ ਨੇ ਉਹ ਫਿਰ ਗੁੰਮਰਾਹ ਹੁੰਦੇ ਨੇ। ਕੀ ਕਹਿਣਾ ਚਾਹੋਗੇ ਕਿ ਦੇਖੋ ਫੇਕ ਖਬਰਾਂ ਜਿਹੜੇ ਲੋਕ ਇੱਥੇ ਫੈਲਾਉਂਦੇ ਨੇ, ਕਿਤੇ ਨਾ ਕਿਤੇ ਬਹੁਤ ਜ਼ਿਆਦਾ ਘਾਤਕ ਇਹ ਸਾਬਿਤ ਹੋ ਸਕਦੇ ਨੇ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਫੇਕ ਨਿਊਜ਼ ਚੱਲਣੀ, ਗਲਤ ਨਿਊਜ਼ ਚਲਾ ਦੇਣੀ, ਚੈਨਲਾਂ ਦੀ ਵਾਹ ਵਾਹ ਹੋ ਜਾਣੀ, ਵਿਊਜ਼ ਲੈ ਲੈਣੇ, ਲਾਈਕ ਲੈ ਲੈਣੇ, ਕਮੈਂਟ ਲੈ ਲੈਣੇ, ਪੈਸਾ ਕਮਾ ਲੈਣਾ ਜੀ।
ਹੂੰ ਜੀ। ਹੂੰ ਹੂੰ
ਦੇਖੋ, ਇਹਨਾਂ ਚੀਜ਼ਾਂ ਤੇ ਲਗਾਮ ਦੀ ਜ਼ਰੂਰਤ ਹੈ। ਲੋਕਾਂ ਦੇ ਵਿੱਚ ਜੋ ਪੋਸਟ ਆਵੇ, ਲੋਕਾਂ ਦੇ ਵਿੱਚ ਜੋ ਫੋਟੋ ਵੀਡੀਓ ਆਵੇ, ਸੱਚਾਈ ਹੋਣੀ ਚਾਹੀਦੀ ਹੈ। ਮੈਂ ਵੀ ਜਿਹੜੀ ਸਿੱਧੂ ਮੂਸੇਵਾਲੇ ਦੇ ਬੱਚੇ ਦੀ ਗੱਲ ਕਰਦੇ ਆ ਮੈਡਮ, ਭਰਾ ਦੀ ਗੱਲ ਕਰਦੇ, ਉਹਦੇ ਭਰਾ ਦਾ ਛੋਟੇ ਦਾ ਜਨਮ ਹੋਇਆ।
ਜੀ। ਹੂੰ ਜੀ ਜੀ।
ਮੈਂ ਵੀ ਅਗਰ ਕਿਸੇ ਹੋਰ ਚੈਨਲ ਤੇ ਹੁੰਦੀ ਜਾਂ ਹੋਰ ਉਹ ਤੇ ਹੁੰਦੀ, ਮੈਂ ਸ਼ਾਇਦ ਨਾ ਯਕੀਨ ਮੰਨਦਾ। ਮੈਂ ਏਵਨ ਪੰਜਾਬੀ ਟੀਵੀ ਤੇ ਪੋਸਟ ਦੇਖੀ ਸੀ, ਸਾਨੂੰ ਪਤਾ ਵੀ Aone Punjabi Tv ਆ, ਕਿਤੇ ਨਾ ਕੋਈ ਫੇਕ ਜਾਂ ਕੋਈ ਕੁਛ ਹੋਰ ਨਹੀਂ ਹੁੰਦਾ।
ਹੂੰ
ਹੋ ਜਾਂਦੀ ਹੈ ਕਈ ਖਬਰਾਂ ਗਲਤ ਨਿਕਲ ਜਾਂਦੀ, ਉਹ ਚੀਜ਼ ਅਲੱਗ ਹੁੰਦੀ ਆ। ਲੇਕਿਨ ਹਰੇਕ ਚੈਨਲ ਨੂੰ, ਹਰੇਕ ਕਿਸੇ ਆਪਣੇ ਪਰਸਨਲ ਪੇਜ ਵਾਲੇ ਨੂੰ ਕੋਈ ਫੇਕ ਨਿਊਜ਼ ਜਾਂ ਫੇਕ ਪੋਸਟ ਨਹੀਂ ਪਾਉਣੀ ਚਾਹੀਦੀ।
ਹੂੰ ਜੀ
ਅਗਰ ਕੋਈ ਪਾਉਂਦਾ ਫੜਿਆ ਜਾਂਦਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਜੀ ਦੇਖੋ, ਕਿਉਂਕਿ ਇੱਥੇ ਬਲਕੌਰ ਸਿੱਧੂ ਵੱਲੋਂ ਅਧਿਕਾਰਿਤ ਜਿਹੜੀ ਪੋਸਟ ਪਾਈ ਗਈ ਸੀ ਕਿ ਜੇਕਰ ਕੋਈ ਵੀ ਇੱਥੇ ਗੱਲ ਨਿਕਲ ਕੇ ਸਾਹਮਣੇ ਆਵੇਗੀ, ਅਸੀਂ ਖੁਦ ਹੀ ਇੱਥੇ ਜਿਹੜਾ ਲੋਕਾਂ ਨੂੰ ਦੱਸਾਂਗੇ। ਤੇ ਸਭ ਤੋਂ ਵੱਡੀ ਗੱਲ ਹੈ ਕਿ ਦੇਖੋ, ਚਾਰ ਪੰਜ ਦਿਨ ਪਹਿਲਾਂ ਵੀ ਇਹ ਫੇਕ ਨਿਊਜ਼ ਆਈ ਸੀ ਕਿ ਮਾਤਾ ਚਰਨ ਕੌਰ ਜਿਹੜੇ ਨੇ ਉਹ ਹਸਪਤਾਲ 'ਚ ਭਰਤੀ ਨੇ। ਅਜਿਹੀਆਂ ਜਿਹੜੀ ਫੇਕ ਖਬਰਾਂ ਨੇ ਉਹਨਾਂ ਦੇ ਕਰਕੇ ਦੇਖੋ ਫਿਰ ਲੋਕ ਵੀ ਗੁੰਮਰਾਹ ਹੁੰਦੇ ਨੇ ਤੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਵੀ ਬਾਅਦ 'ਚ ਸੁਣ ਕੇ ਦੁੱਖ ਹੁੰਦਾ ਹੈ ਕਿ ਇਹ ਖਬਰਾਂ ਜਿਹੜੀਆਂ ਨੇ ਇਦਾਂ ਦੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਹਾਂ ਮੈਡਮ, ਮਸਲਾ ਉਹੀ ਰਹਿ ਜਾਂਦਾ ਜੀ, ਲਾਈਕ, ਵਿਊ ਦਾ, ਕਮੈਂਟ ਦਾ, ਸਬਸਕ੍ਰਾਈਬ ਦਾ ਜੀ।
ਹੂੰ ਜੀ ਜੀ
ਦੇਖੋ, ਇਹਨਾਂ ਚੀਜ਼ਾਂ ਦੇ ਪਿੱਛੇ ਉਹ ਲੋਕ ਕਰਕੇ ਪੈਸਾ ਕਮਾ ਕੇ ਨਿਕਲ ਜਾਂਦੇ ਆ, ਬਾਅਦ ਚ ਹੋ ਜਾਂਦਾ ਸਾਨੂੰ ਵੀ ਫੇਕ ਤੀ।
ਹੂੰ
ਉਸ ਚੀਜ਼ ਨੂੰ ਰੋਕਣ ਵਾਸਤੇ ਜਿਹੜੀ ਐਪਸ ਚੱਲਦੀਆਂ ਜਾਂ ਜੋ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਰੱਖਦੇ, ਕੋਈ ਵੀ ਡਿਪਾਰਟਮੈਂਟ ਆ, ਕੋਈ ਪਰਸਨਲ ਪ੍ਰਾਈਵੇਟ ਓਨਰ ਆ, ਕੋਈ ਸਰਕਾਰੀ ਸਿਸਟਮ 'ਚ ਚੱਲਦਾ, ਦੇਖੋ ਕਿਤੇ ਨਾ ਕਿਤੇ ਉਸ ਚੀਜ਼ ਤੇ ਧਿਆਨ ਰੱਖਣ ਦੀ ਜ਼ਰੂਰਤ ਹੈ।
ਹੂੰ ਹੂੰ
ਇੰਨਾ ਸੌਖਾ ਅੱਜ ਸਾਨੂੰ ਹੋ ਗਿਆ ਵੀ ਕਿਸੇ ਨੂੰ ਅਸੀਂ ਲਾਈਵ ਹੋ ਕੇ ਗਾਲਾਂ ਕੱਢ ਦਈਏ, ਕਿਸੇ ਦੇ ਪ੍ਰਤੀ ਵੀਡੀਓ ਪਾ ਦਈਏ, ਕਿਸੇ ਪ੍ਰਤੀ ਆਪਣੀ ਕੋਈ ਲੜਾਈ ਕਰਾ ਦਈਏ, ਕੋਈ ਭੜਕਾਊ ਬਿਆਨ ਦੇ ਦਈਏ। ਅੱਜ ਕਿੰਨਾ ਸੋਸ਼ਲ ਮੀਡੀਆ ਦੇ ਜ਼ਰੀਏ ਆ ਕੇ ਲੋਕਾਂ ਦੀ ਲੜ ਲੜਾਈ ਹੋ ਰਹੀ ਹੈ, ਗਾਲਮ ਗਾਲੀ ਲੋਕ ਹੋ ਰਹੇ ਆ।
ਜੀ
ਇਹਨਾਂ ਚੀਜ਼ਾਂ ਤੇ ਨਕੇਲ ਕੱਸਣ ਦੀ ਜ਼ਰੂਰਤ ਆ ਮੈਡਮ।
ਹੂੰ ਜੀ ਬਿਲਕੁਲ। ਤੇ ਦੇਖੋ, ਇੱਕ ਸਾਡੇ ਨਾਲ ਜਿਹੜੇ ਹੁਣੇ ਹੁਣੇ ਕਾਲਰ ਜੁੜੇ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਇੱਥੇ ਜਿਹੜੇ ਲੋਕ ਨੇ ਉਹ ਟਾਰਗੇਟ ਵੀ ਬਹੁਤ ਕਰਦੇ ਨੇ, ਕਿਤੇ ਨਾ ਕਿਤੇ ਟਰੋਲਰਸ ਦਾ ਸਾਹਮਣਾ ਵੀ ਇੱਥੇ ਕਰਨਾ ਪੈਂਦਾ ਹੈ। ਕੀ ਲੱਗਦਾ ਹੈ ਕਿ ਦੇਖੋ ਕਾਫੀ ਜ਼ਿਆਦਾ ਲੋਕਾਂ ਨੂੰ ਵੀ ਇੱਥੇ ਸੋਚ ਸਮਝ ਕੇ ਬੋਲਣ ਦੀ ਹੋਣੀ ਚਾਹੀਦੀ ਹੈ, ਕਿਉਂਕਿ ਆਪਾਂ ਬਹੁਤ ਦੇਖਦੇ ਹਾਂ ਕਿ ਫੇਕ ਨਿਊਜ਼, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਕਿੰਨਾ ਲੋਕ ਇੱਕ ਦੂਜੇ ਨੂੰ ਪਰੇਸ਼ਾਨ ਵੀ ਕਰਦੇ ਨੇ।
ਹਾਂ ਬਿਲਕੁਲ ਮੈਡਮ, ਤਾਂ ਉਹੀ ਤਾਂ ਕਹਿਣਾ ਵੀ ਸੌਖਾ ਕਿਉਂ ਹੈ ਜੀ, ਉਹ ਸੌਖੀ ਕਿਉਂ ਆ?
ਹੂੰ ਜੀ
ਅੱਜ ਜੇ ਮੇਰੇ ਹੱਥ 'ਚ ਫੋਨ ਆ, ਮੇਰੀ ਭੈਣ ਦੇ ਹੱਥ 'ਚ ਫੋਨ ਆ, ਮੇਰੇ ਬੱਚਿਆਂ ਦੇ ਹੱਥ 'ਚ ਫੋਨ ਆ, ਮੇਰੇ ਮਾਤਾ ਪਿਤਾ ਦੇ ਹੱਥ 'ਚ ਫੋਨ ਆ, ਸਾਨੂੰ ਨਹੀਂ ਪਤਾ ਲੱਗਦਾ ਕਦ ਗਲਤ ਵੀਡੀਓ ਆ ਜਾਣੀ, ਕਦ ਫੋਟੋ ਆ ਜਾਣੀ ਜੀ।
ਹੂੰ ਜੀ ਹੂੰ ਹਾਂਜੀ
ਉਹ ਸੌਖੀ ਕਿਉਂ ਹੋ ਗਈ? ਸਾਡਾ ਇਹੀ ਕੁਐਸਚਨ ਹੈ।
ਹੂੰ
ਚਾਹੇ ਉਹ ਸਰਕਾਰ ਸਾਡਾ ਸਵਾਲ ਲੈ ਲਵੇ, ਚਾਹੇ ਐਪਸ ਚਲਾਉਣੇ ਵਾਲੇ ਸਵਾਲ ਲੈ ਲੈਣ, ਚਾਹੇ ਇੰਸਟਾਗ੍ਰਾਮ, Facebook, ਯੂਟਿਊਬਰ, YouTube ਚਲਾਉਣੇ ਵਾਲੇ ਸਾਡਾ ਸਵਾਲ ਲੈਣ, ਸਾਡਾ ਸਵਾਲ ਹੈ ਵੀ ਇੰਨਾ ਸੌਖਾ ਕਿਉਂ ਹੈ?
ਜੀ ਹੂੰ ਹੂੰ ਜੀ
ਇੰਨਾ ਸੌਖਾ ਕਿਉਂ ਬਣ ਗਿਆ ਵੀ ਲੋਕ ਫੇਕ ਆਈਡੀਆਂ ਬਣਾ ਦਿੰਦੇ? ਫੇਕ ਆਈਡੀ ਬਣਦੀ ਕਿਉਂ ਹੈ ਜੀ?
ਹੂੰ
ਕਿਵੇਂ ਮਤਲਬ ਓਰੀਜਨਲ ਪੇਪਰਾਂ ਤੋਂ ਬਿਨਾਂ ਉਹਦੀ ਅਪਲੋਡ ਹੋ ਜਾਂਦੀ ਹੈ ਜੀ। ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ, ਤਾਂ ਜੋ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਦੇ ਵਿੱਚ ਭੜਕਾਊ ਬਿਆਨ, ਲੋਕਾਂ ਦੇ ਵਿੱਚ ਲੜਾਈ ਝਗੜਾ, ਲੋਕਾਂ ਦੇ ਵਿੱਚ ਗਲਤ ਵੀਡੀਓ ਪੋਸਟਾਂ ਨਾ ਜਾਣ ਜੀ।
ਹੂੰ ਜੀ ਹੂੰ ਜੀ ਜੀ ਬਿਲਕੁਲ। ਤੇ ਇੱਕ ਹੋਰ ਜਿਹੜਾ ਮੇਰਾ ਸਵਾਲ ਹੈ ਸੰਜੀਵ ਸ਼ਰਮਾ ਜੀ, ਕਿ ਇੱਥੇ ਦੇਖੋ ਕਿਤੇ ਨਾ ਕਿਤੇ, ਸੌਰੀ, ਇੱਥੇ ਕਿਤੇ ਨਾ ਕਿਤੇ ਆਪਾਂ ਦੇਖੋ ਕਹਿ ਸਕਦੇ ਹਾਂ ਕਿ ਬਹੁਤ ਖੁਸ਼ੀ ਭਰਿਆ ਜਿਹੜਾ ਮਾਹੌਲ ਹੈ, ਪਰ ਕੀ ਲੱਗਦਾ ਕਿ ਦੇਖੋ ਇੱਥੇ ਲਗਾਤਾਰ ਸਿੱਧੂ ਮੂਸੇਵਾਲਾ ਦੀ ਜਿਹੜੀ ਮੌਤ ਦਾ ਇਨਸਾਫ ਉਹਨਾਂ ਦੇ ਮਾਪੇ ਵੱਲੋਂ ਇੱਥੇ ਮੰਗਿਆ ਗਿਆ ਸੀ, ਉਹ ਇਨਸਾਫ ਜਿਹੜਾ ਹੈ ਉਹ ਵੀ ਕਾਫੀ ਜ਼ਿਆਦਾ ਢਿੱਲਾ ਪੈ ਗਿਆ ਸੀ ਸਰਕਾਰਾਂ ਨੂੰ ਇੱਥੇ ਦੇਣਾ, ਕਾਨੂੰਨ ਨੂੰ ਦੇਣਾ। ਕੀ ਲੱਗਦਾ ਕਿ ਆਪਣੇ ਕਿਤੇ ਨਾ ਕਿਤੇ ਕਾਨੂੰਨ ਵੀ ਕਾਫੀ ਜ਼ਿਆਦਾ ਇੱਥੇ ਢਿੱਲਾ ਪੈਂਦਾ ਹੈ?
ਦੇਖੋ ਮੈਡਮ, ਜਿਹੜਾ ਢਿੱਲ ਕਰੂਗਾ, ਕਿਸੇ ਦੀ ਸੁਣੂਗਾ ਨਹੀਂ, ਉਹ ਸਜ਼ਾ ਭੁਗਤੂਗਾ ਜੀ।
ਹੂੰ ਜੀ
ਚਾਹੇ ਉਹ ਸਰਕਾਰ ਆ, ਚਾਹੇ ਡਿਪਾਰਟਮੈਂਟ ਹੈ ਜੀ, ਚਾਹੇ ਉਹ ਲੋਕ ਆ ਜਿਨ੍ਹਾਂ ਨੇ ਮਾਰਿਆ ਜੀ ਨਜਾਇਜ਼।
ਹੂੰ ਹੂੰ ਜੀ
ਪ੍ਰਮਾਤਮਾ ਪ੍ਰਮਾਤਮਾ ਦੀ ਕਚਹਿਰੀ 'ਚ, ਪ੍ਰਮਾਤਮਾ ਦੀ ਦਰਗਾਹ 'ਚ ਉਹਨਾਂ ਦੀ ਅਰਜ਼ੀ ਕਬੂਲ ਹੋਈ ਹੈ, ਪ੍ਰਮਾਤਮਾ ਨੇ ਉਹਨਾਂ ਦੇ ਸਿਰ ਤੇ ਹੱਥ ਰੱਖਿਆ।
ਹੂੰ ਹੂੰ
ਚਲੋ ਠੀਕ ਹੈ, ਅਸੀਂ ਕਹਿੰਦੇ ਹਾਂ ਵੀ ਸਰਕਾਰ ਅੱਜ ਉਹਨਾਂ ਨੂੰ ਫਾਂਸੀ ਚੜਾ ਦੇਣਾ, ਉਹ ਕਰ ਦੇਣ, ਫਿਰ ਕਿਹੜੇ ਸਿੱਧੂ ਮੂਸੇ ਵਾਲਾ ਵਾਪਸ ਆ ਜਾਊਗਾ, ਸਿੱਧੂ ਵਾਪਸ ਆ ਜਾਊਗਾ ਜੀ।
ਜੀ ਹੂੰ ਬਿਲਕੁਲ ਸਹੀ ਕਿਹਾ।
ਵਿਸ਼ਵਾਸ ਪ੍ਰਮਾਤਮਾ ਤੇ ਭਰੋਸਾ ਰੱਖਣ।
ਹੂੰ
ਮੌਜੂਦਾ ਸਰਕਾਰਾਂ ਜਾਂ ਜਿਹੜੀ ਸਮਾਜਿਕ ਸਰਕਾਰਾਂ ਇਹ ਕਰਨ ਨਾ ਕਰਨ, ਜੋ ਧਰਮ ਦੀ ਸਰਕਾਰ ਆ, ਜੋ ਪ੍ਰਮਾਤਮਾ ਦੀ ਸਰਕਾਰ ਆ, ਉਹਨਾਂ ਨੇ ਇਹਨਾਂ ਦੇ ਹੱਕ 'ਚ ਫੈਸਲਾ ਸੁਣਾ ਦਿੱਤਾ, ਉਹਨਾਂ ਨੇ ਮੁੜ ਕੇ ਦੁਬਾਰੇ ਝੋਲੀ 'ਚ ਪਾ ਦਿੱਤਾ।
ਹੂੰ ਜੀ ਹੂੰ
ਬਸ ਹੁਣ ਸਰਕਾਰਾਂ ਵੱਲ ਨਾ ਦੇਖਣ, ਜੋ ਉਸ ਪੁੱਤ ਦਾ, ਉਸ ਆਪਣੇ ਬੱਚੇ ਦਾ ਇਸ ਤਰੀਕੇ ਨਾਲ ਧਿਆਨ ਰੱਖਣ ਤਾਂ ਜੋ ਇਹ ਨਜਾਇਜ਼ ਲੋਕਾਂ ਦੇ ਧੱਕੇ ਨਾ ਚੜ੍ਹ ਸਕੇ। ਸਹੀ ਉਹਨੂੰ ਤਰੀਕੇ ਨਾਲ ਪਰਵਰਿਸ਼ ਦੇ ਕੇ ਦੁਨੀਆ 'ਚ ਉਹਨਾਂ ਨੂੰ ਜੀਉਣ ਦਾ ਜਿਹੜਾ ਉਹਦਾ ਮੌਕਾ ਦਿੱਤਾ ਜਾਵੇ। ਅਸੀਂ ਇਹ ਨਹੀਂ ਕਹਿੰਦੇ ਪਰਵਰਿਸ਼ ਪਹਿਲੇ ਦੀ ਗਲਤ ਹੋਈ ਸੀ, ਉਹਦੀ ਵੀ ਠੀਕ ਹੋਈ ਸੀ, ਕੁਝ ਗੱਲਾਂ ਦਾ ਧਿਆਨ ਨਹੀਂ ਰੱਖਿਆ ਗਿਆ ਸੀ, ਉਹਨਾਂ ਦਾ ਧਿਆਨ 'ਚ ਰੱਖ ਕੇ ਉਸ ਬੱਚੇ ਦੀ ਪਾਲਣਾ ਪੋਸ਼ਣਾ ਹੋਵੇ ਜੀ।
ਹੂੰ ਜੀ ਹੂੰ ਹਾਂਜੀ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਤੁਸੀਂ ਪਾਲਣ ਪੋਸ਼ਣ ਦੀ ਇੱਥੇ ਸਰ ਕੀਤੀ ਹੈ, ਅਹ ਕੀ ਲੱਗਦਾ ਹੈ ਕਿ ਹੁਣ ਕਿਤੇ ਨਾ ਕਿਤੇ, ਮੈਂ ਫਿਰ ਤੋਂ ਉਹੀ ਜਿਹੜਾ ਦੁਬਾਰਾ ਇਹ ਮੈਂ ਕੁਐਸਚਨ ਰਿਪੀਟ ਕਰ ਰਹੀ ਹਾਂ ਕਿ ਸਿੱਧੂ ਮੂਸੇਵਾਲਾ ਦੇ ਮਾਪੇ ਨੂੰ ਇੱਥੇ ਕਿੰਨੀ ਕੁ ਜ਼ਿਆਦਾ ਉਹਨਾਂ ਦੇ ਮਨ ਦੇ ਵਿੱਚ ਖੁਸ਼ੀ ਹੈ ਕਿ ਜਿਹੜਾ ਬਚਪਨ ਸਿੱਧੂ ਮੂਸੇਵਾਲਾ ਦੇ ਨਾਲ ਉਹਨਾਂ ਨੇ ਬਿਤਾਇਆ ਸੀ, ਉਹ ਇੱਕ ਵਾਰ ਫਿਰ ਤੋਂ ਇੱਥੇ ਜੀਣ ਨੂੰ ਮਿਲੇਗਾ। ਬਹੁਤ ਹੀ ਬਹੁਤ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਇਹ ਖੁਸ਼ਨੁਮਾ ਖਬਰ ਹੈ ਉਹਨਾਂ ਦੇ ਲਈ ਵੀ ਤੇ ਉਹਨਾਂ ਦੇ ਪ੍ਰਸ਼ੰਸਕਾਂ ਦੇ ਲਈ ਵੀ।
ਹਾਂ ਬਿਲਕੁਲ ਮੈਡਮ, ਦੇਖੋ ਪਹਿਲਾਂ ਦਰਦ ਨਾਲ ਚੱਲਦਾ ਸੀ ਉਹਨਾਂ ਦੇ ਹਰ ਟਾਈਮ, ਹੁਣ ਦਰਦ ਚੱਲੂਗਾ ਤਾਂ ਸਹੀ, ਦਰਦ ਨੂੰ ਦਬਾਉਣ ਵਾਸਤੇ ਕਿਤੇ ਨਾ ਕਿਤੇ ਜਿਹੜਾ ਦਰਦ ਤੋਂ ਆਰਾਮ ਹੈ ਉਹਦੀ ਨਾਲ ਦੀ ਨਾਲ ਜਿਹੜੀ ਦਵਾਈ ਵੀ ਲੱਗਦੀ ਜਾਊਗੀ, ਕਿਉਂਕਿ ਉਹ ਬੱਚਾ ਆ ਗਿਆ।
ਹੂੰ ਹੂੰ ਜੀ। ਹੂੰ ਜੀ ਬਿਲਕੁਲ।
ਜੇ ਅਸ਼ੁਭਦੀਪ ਦਾ, ਸਿੱਧੂ ਦਾ ਕਿਤੇ ਨਾ ਕਿਤੇ ਯਾਦ ਆਉਂਦੀ ਹੈ ਜਾਂ ਉਹਦੇ ਬਚਪਨ ਯਾਦ ਆਊਗਾ ਤਾਂ ਕਿਤੇ ਨਾ ਕਿਤੇ ਨਾਲ ਮੱਲਮ ਵੀ ਹੈਗੀ ਹੈ, ਨਾਲ ਛੋਟਾ ਬੱਚਾ ਕਿਤੇ ਨਾ ਕਿਤੇ ਉਹਦੇ ਰੂਪ 'ਚ ਦੇਖਣਗੇ ਜੀ।
ਹੂੰ ਹੂੰ ਜੀ।
ਦੇਖੋ ਇਸ ਚੀਜ਼ ਦਾ ਫਰਕ ਬਹੁਤ ਪੈਂਦਾ। ਹੁਣ ਜੇ ਮੈਂ ਆਪਣੀ ਗੱਲ ਕਰਾਂ ਮੈਡਮ, ਮੈਂ ਦੇਖੋ ਜਿਹੜਾ ਐਨੀਮਲ ਲਵਰਸ ਹਾਂ ਜੀ, ਮੈਂ ਕੁੱਤਿਆਂ ਜਾਨਵਰਾਂ ਪੰਛੀਆਂ ਨੂੰ ਪਿਆਰ ਕਰਨ ਵਾਲਾ ਬੰਦਾ ਜੀ।
ਹੂੰ ਜੀ। ਹੂੰ ਜੀ।
ਸਾਡੇ ਘਰ ਸਾਡੇ ਘਰ ਦੇ ਵਿੱਚ ਦੋ ਡੋਗੀ ਹੈ ਜੀ, ਪਰਮੇ ਪਰਮੇ ਆਪਣੇ ਪਮੇਰੀਅਨ ਜੀ।
ਹੂੰ ਹੂੰ
ਇੱਕ ਬੜੇ ਡੋਗੀ ਦੀ ਡੈਥ ਹੋ ਗਈ, ਉਹਦੀ ਛੋਟੀ ਬੱਚੀ ਹੈ ਜੀ। ਮੈਂ ਮਤਲਬ ਬੱਚਿਆਂ ਵਾਂਗ ਪਿਆਰ ਕਰਦਾ ਜੀ। ਜਦੋਂ ਵੱਡੀ ਦੀ ਉਹਦੀ ਮਾਂ ਦੀ ਡੈਥ ਹੋਈ ਹੈ, ਮੈਂ ਮਤਲਬ ਇੰਨਾ ਰੋਇਆ, ਕਈ ਦਿਨ ਮੈਂ ਰੋਟੀ ਨਹੀਂ ਜੀ ਖਾਧੀ, ਲੇਕਿਨ ਉਸਦੀ ਧੀ ਦੇ ਵਿੱਚੋਂ ਉਹਦੀ ਮਾਂ ਦਾ ਰੂਪ ਦੇਖ ਦੇਖ ਕੇ ਮੈਂ ਮਤਲਬ ਉਹ ਟਾਈਮ ਉਹਨਾਂ ਦੇ ਨਾਲ ਸਪੈਂਡ ਕਰਦਾ, ਉਹ ਬੱਚੀ ਨਾਲ ਸਪੈਂਡ ਕਰਦਾ, ਚਾਹੇ ਉਹ ਜਾਨਵਰ ਆ ਚਾਹੇ ਪੰਛੀ ਆ।
ਹੂੰ ਹੂੰ
ਏਦਾਂ ਹੀ ਹੈ ਜੀ, ਏਦਾਂ ਹੀ ਉਹ ਸ਼ੁਭਦੀਪ ਦਾ ਉਹਨਾਂ ਨੂੰ ਯਾਦ ਆਊਗਾ ਜਿਹੜਾ ਛੋਟਾ ਬੱਚਾ, ਕਿਤੇ ਨਾ ਕਿਤੇ ਉਹ ਦਰਦ ਦੇ ਮੱਲਮ ਦਾ ਕੰਮ ਜ਼ਰੂਰ ਕਰੂਗਾ ਜੀ।
ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਹਮੇਸ਼ਾ ਹੀ ਪ੍ਰਸ਼ੰਸਕਾਂ, ਸੌਰੀ, ਜਿਹੜੇ ਆਪਣੇ ਦਰਸ਼ਕ ਨੇ ਉਹਨਾਂ ਦੇ ਨਾਲ ਜਿਹੜੀ ਵੱਧ ਤੋਂ ਵੱਧ ਇਨਫੋਰਮੇਸ਼ਨ ਹੈ ਉਹ ਸਾਂਝੀ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ। ਇੱਕ ਗੱਲ ਕਰੂੰਗਾ ਮੈਡਮ ਵੀ ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਮਤਲਬ ਕੋਈ ਚੰਗਾ ਹੁੰਦਾ ਮਾੜਾ ਹੁੰਦਾ, ਚਲੋ ਠੀਕ ਹੈ, ਜਿਹਦੇ ਵਾਸਤੇ ਹੁੰਦਾ ਚੰਗਾ ਹੁੰਦਾ।
ਜੀ। ਹੂੰ ਜੀ। ਹੂੰ
ਅਸੀਂ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਨੂੰ ਕਹਿੰਦੇ ਹਾਂ ਵੀ ਦੇਖੋ ਜੋ ਚੀਜ਼ਾਂ ਤੁਹਾਤੋਂ ਗਲਤੀਆਂ ਪਹਿਲਾਂ ਹੋ ਗਈਆਂ ਜਾਂ ਜੋ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤਾਂ ਕਿਰਪਾ ਕਰਕੇ ਉਹਨਾਂ ਚੀਜ਼ਾਂ ਦਾ ਧਿਆਨ ਰੱਖੋ ਤਾਂ ਜੋ ਤੁਹਾਡਾ ਬੱਚਾ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕੇ।
ਹੂੰ ਜੀ। ਹੂੰ
ਤੁਸੀਂ ਵੀ ਖੁਸ਼ ਰਹੋ, ਤੁਹਾਡਾ ਪਰਿਵਾਰ ਵੀ ਖੁਸ਼ ਰਹੇ, ਇਹੀ ਸਾਡੀ ਪਰਮਾਤਮਾ ਅੱਗੇ ਅਰਦਾਸ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ ਸਰ। ਤਾਂ ਹਾਂਜੀ, ਇੱਥੇ ਦੇਖੋ ਅੱਜ ਅਸੀਂ ਗੱਲ ਕੀਤੀ ਹੈ ਕਿ ਸਿੱਧੂ ਮੂਸੇਵਾਲਾ ਦੇ ਘਰ ਖੁਸ਼ੀਆਂ ਫਿਰ ਤੋਂ ਪਰਤ ਆਈਆਂ ਨੇ ਤੇ ਇੱਥੇ ਅਸੀਂ ਇੱਕ ਵਾਰ ਫਿਰ ਤੋਂ A one Punjabi team ਵੱਲੋਂ ਵੀ ਉਹਨਾਂ ਦੇ ਫੈਮਿਲੀ ਨੂੰ, ਇੱਥੇ ਬਲਕੌਰ ਸਿੱਧੂ ਨੂੰ, ਮਾਤਾ ਚਰਨ ਕੌਰ ਨੂੰ ਬਹੁਤ-ਬਹੁਤ ਵਧਾਈ ਦਿੰਦੇ ਆ ਕਿ ਹੁਣ ਦੇਖੋ ਇੱਕ ਛੋਟਾ ਜਿਹਾ ਜਿਹੜਾ ਕਿਤੇ ਨਾ ਕਿਤੇ ਮਹਿਮਾਨ ਉਹਨਾਂ ਦੇ ਘਰ ਆਇਆ, ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਦਾ ਜਿਹੜਾ ਬਚਪਨ ਹੈ ਉਹ ਦੁਬਾਰਾ ਉਹਨਾਂ ਨੂੰ ਦੇਖਣ ਨੂੰ ਮਿਲੇਗਾ, ਦੁਬਾਰਾ ਜੀਣ ਨੂੰ ਮਿਲੇਗਾ। ਹਾਂਜੀ, ਤੁਸੀਂ ਇਸ ਸੰਬੰਧੀ ਕੀ ਸੋਚਦੇ ਹੋ? ਸਾਨੂੰ ਆਪਣੇ ਵਿਚਾਰ ਜਿਹੜੇ ਨੇ ਉਹ ਜ਼ਰੂਰ ਸਾਂਝੇ ਕਰੋ ਕਮੈਂਟਾਂ ਦੇ ਰਾਹੀਂ। ਤੇ ਹੁਣ ਤੁਸੀਂ ਇਦਾਂ ਹੀ ਦੇਖਦੇ ਰਹੋ A one Punjabi T V ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।